ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਬਾਹੋ ਸਿਵੀਆ ਦੇ ਵਿੱਚ ਆਂਗਣਵਾੜੀ ਵਰਕਰਾਂ ਤੇ ਪੰਚਾਇਤ ਦਾ ਵਿਵਾਦ ਲਗਾਤਾਰ ਵੱਧ ਰਿਹਾ ਹੈ। ਬੀਤੇ ਕੱਲ ਆਂਗਣਵਾੜੀ ਯੂਨੀਅਨ ਦੇ ਆਗੂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲਣ ਪਹੁੰਚੇ। ਉਹਨਾਂ ਦੇ ਵੱਲੋਂ ਆਰੋਪ ਲਗਾਏ ਗਏ ਸਨ ਕਿ ਪੰਚਾਇਤ ਦੇ ਵੱਲੋਂ ਜੋ ਆਂਗਣਵਾੜੀ ਸੈਂਟਰ ਦੂਰ ਭੇਜਿਆ ਜਾ ਰਿਹਾ, ਉਸ ਦੇ ਵਿੱਚ ਪੁਖਤਾ ਇੰਤਜ਼ਾਮ ਨਹੀਂ ਹੈ ਤੇ ਬੱਚਿਆਂ ਨੂੰ ਦੂਰ ਆਂਗਣਵਾੜੀ ਸੈਂਟਰ ਦੇ ਵਿੱਚ ਜਾਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਦੂਜੇ ਪਾਸੇ ਪਿੰਡ ਦੀ ਪੰਚਾਇਤ ਤੇ ਬੱਚਿਆਂ ਦੇ ਮਾਪਿਆਂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਜੋ ਪਿੰਡ ਦੇ ਵਿੱਚ ਪੰਚਾਇਤ ਘਰ ਹੈ, ਉਸ ਦੇ ਵਿੱਚ ਪੰਚਾਇਤ ਨੇ ਆਪਣੀ ਮੀਟਿੰਗ ਵਗੈਰਾ ਕਰਨੀ ਹੁੰਦੀ ਹੈ ਤੇ ਸਰਕਾਰ ਦੇ ਵੱਲੋਂ ਨਵਾਂ ਆਂਗਣਵਾੜੀ ਸੈਂਟਰ ਤਿਆਰ ਕਰਵਾ ਦਿੱਤਾ ਗਿਆ ਜਿਸ ਦੇ ਵਿੱਚ ਸਾਰੇ ਪ੍ਰਬੰਧ ਨੇ, ਪਰ ਆਂਗਣਵਾੜੀ ਮੁਲਾਜ਼ਮ ਇੱਥੇ ਆਉਣ ਨੂੰ ਤਿਆਰ ਨਹੀਂ। ਉਹਨਾਂ ਨੇ ਕਿਹਾ ਕਿ ਜਾਂ ਤਾਂ ਇਹਨਾਂ ਦੀ ਬਦਲੀ ਕੀਤੀ ਜਾਵੇ ਜਾਂ ਫਿਰ ਆਂਗਣਵਾੜੀ ਸੈਂਟਰ ਦੇ ਵਿੱਚ ਹੋਰ ਨਵੀਆਂ ਪੜ੍ਹੀਆਂ ਲਿਖੀਆਂ ਔਰਤਾਂ ਹਨ, ਉਹਨਾਂ ਨੂੰ ਭਰਤੀ ਕੀਤਾ ਜਾਵੇ। ਇਸ ਪੂਰੇ ਮਾਮਲੇ ਨੂੰ ਲੈ ਕੇ ਬਾਹੋ ਸਿਵੀਆ ਪਿੰਡ ਦੀ ਪੰਚਾਇਤ, ਬੱਚਿਆਂ ਦੇ ਮਾਪੇ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਨਾਮ ਜਸਕੌਰ ਸਿੰਘ ਹੈ ਜੀ, ਮੇਰੇ ਮਿਸੇਜ ਸਰਪੰਚ ਹੈ ਚਰਨਜੀਤ ਕੌਰ। ਤੇ ਸਾਡਾ ਆਂਗਣਵਾੜੀ ਦਾ ਮਸਲਾ ਜਿਹੜੀ ਪੰਚਾਇਤ ਘਰ ਹੈਗੀ ਐ ਐਸਸੀ ਕੋਟੇ 'ਚ ਅਸੀਂ ਸਰਪੰਚ ਹੈਗੇ। ਉਹ ਥੋੜੀ ਜਗ੍ਹਾ ਘਰ ਤੰਗ ਘਰੇ ਹੋਣ ਕਰਕੇ ਵੀ ਅਸੀਂ ਉੱਥੇ ਮੀਟਿੰਗਾਂ ਕਰਦੇ ਪੰਚਾਇਤ ਘਰ 'ਚ। ਉਹਨੂੰ ਅਸੀਂ ਕਿਹਾ ਸੀ ਰਾਣੀ ਨੂੰ ਵੀ ਤੁਸੀਂ ਬਿਲਡਿੰਗ ਬਣੀ ਹੋਈ ਆ, ਅਸੀਂ ਤਿਆਰ ਕਰਵਾਤੀ ਆ, ਬਿਜਲੀ ਦਾ ਪ੍ਰਬੰਧ ਸਾਰਾ ਕੁਝ ਕਰਵਾਈ ਜਾਂਦੇ ਹੈਗੇ, ਤੇ ਵੀ ਤੁਸੀਂ ਉੱਥੇ ਸ਼ਿਫਟ ਕਰੋ। ਵੀ ਉਹ ਕਹਿ ਰਹੀ ਸਾਨੂੰ ਵੀ ਅਸੀਂ ਵੀ ਉੱਥੇ ਜਾਣਾ ਨਹੀਂ, ਵੀ ਕਾਰਨ ਦੱਸੋ ਕਿਉਂ ਨਹੀਂ ਜਾਣਾਗਾ। ਉਹ ਕਹਿੰਦੇ ਵੀ ਸਾਡੇ ਉੱਥੇ ਕੱਚਾ ਥਾਂ ਰੇਤਾ ਪੈਂਦਾ ਸੀ, ਵੀ ਅਸੀਂ ਪੱਕਾ ਕਰਵਾਉਂਦੇ ਆ, ਮਿਸਤਰੀ ਵੀ ਲੱਗੇ ਹੋਏ ਆ, ਦੇਖ ਲਓ ਜੀ ਤੁਸੀਂ। ਤਾਂ ਆਹ ਕਾਰਨ ਹੈ ਜੀ, ਉਹਨੂੰ ਸ਼ਿਫਟ ਵੀ ਕਰਵਾਉਣਾ ਚਾਹੀਦਾ। ਤੇ ਬਾਕੀ ਅਸੀਂ ਭੱਲਾ ਸਾਹਿਬ ਨੂੰ ਕਿਹਾ ਸੀ, ਉਦਘਾਟਨ ਕਰਵਾਇਆ ਹੋਇਆ ਜੀ। ਅਸੀਂ ਸੀਡੀਪੀ ਕੋਲੋਂ ਵੀ ਫੋਨ ਕਰੇ ਆ, ਮੇਰੇ ਰਿਕਾਰਡਿੰਗ ਵੀ ਪਈ ਆ ਮੇਰੇ ਕੋਲ, ਉਹਨਾਂ ਨਾਲ ਗੱਲ ਹੋਈ ਆ। ਉਹ ਕਹਿੰਦੇ ਸੀ ਵੀ ਅਸੀਂ ਵਰਕਰ ਭੇਜ ਕੇ ਜੂਨੀਅਰ ਜਿਹੜਾ ਸੋ ਵਰਕਰ ਸਾਡਾ ਸ਼ਿਫਟ ਕਰਵਾ ਦਾਂਗੇ।
ਕਿੰਨੇ ਕੁ ਸਮੇਂ ਦਾ ਮਸਲਾ ਹੈਗਾ ਜਿਹੜਾ ਇਹ?
ਇਹ ਮਸਲਾ 3-4 ਮਹੀਨੇ ਦਾ ਹੈਗਾ ਜੀ ਇਹ।
ਇਹ ਜਿਹੜੇ ਫਿਰ ਆਂਗਣਵਾੜੀ ਦੇ ਬੱਚੇ ਹੈਗੇ, ਉਹ ਕਿੱਧਰ ਜਾਂਦੇ ਆ ਜਿਹੜੇ 3-4 ਮਹੀਨੇ?
ਹਾਂਜੀ। ਉਹ ਜਾਣਾ ਕਿੱਥੇ, ਘਰੇ ਹੀ ਆਪਦੇ ਲੈ ਕੇ ਨਹੀਂ ਆਉਂਦੇ, ਆਪ ਬਹਿ ਕੇ ਮੁੜ ਜਾਂਦੇ ਦੋਨੇ ਜਣੀਆਂ।
ਇਹ ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ?
ਇਹ ਆਪਣੇ ਸੁਨੀਤਾ ਰਾਣੀ ਦੀ ਜਾਂ ਜਿਹੜੇ ਵਰਕਰ ਨਾਲ ਆ ਜੀ ਉਹਨਾਂ ਦੇ, ਉਹਨਾਂ ਹੱਕ ਮੰਨਦਾ ਬੱਚੇ ਲਿਆਉਂਦਾ ਭਾਉਂਦਾ ਜੀ।
ਤੇ ਜਿਹੜੇ ਬੱਚਿਆਂ ਦੇ ਮਾਪਿਓ ਹੈਗੇ ਆ ਕਿ ਉਹ ਤੁਹਾਡੇ ਨਾਲ ਸਹਿਮਤ ਹੈ ਇਸ ਗੱਲ ਨਾਲ ਵੀ ਇੱਥੇ ਬੱਚੇ ਆਉਣੇ ਚਾਹੀਦੇ ਆ?
ਹਾਂ, ਸਾਰੇ ਸਹਿਮਤ ਹੈ ਜੀ, ਸਾਡੇ ਨਾਲ ਆਏ ਹੋਏ ਸਾਰੇ ਸਹਿਮਤ ਹੈ ਜੀ ਉਹ।
ਤੇ ਜੋ ਇੱਥੇ ਨਹੀਂ ਆਉਣਾ ਚਾਹੁੰਦੇ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ?
ਕਾਰਵਾਈ ਇਸ ਤੇ ਇਹ ਸਰਕਾਰ ਤੋਂ ਮੰਗ ਕਰਦੇ ਵੀ ਜਾਂ ਤਾਂ ਇਹਨੂੰ ਚੇਂਜ ਕੀਤਾ ਜਾਵੇ ਜਾਂ ਸਾਡੇ ਪੜ੍ਹੇ ਲਿਖੇ ਹੋਰ ਸੂਝਵਾਨ ਬੁੜੀਆਂ ਹੈਗੀਆਂ ਅਸੀਂ ਉਹਨਾਂ ਨੂੰ ਵੀ ਉਹਨਾਂ ਨੂੰ ਲਾਇਆ ਜਾਵੇ ਇੱਥੇ।
ਸਿੰਘ ਨਾਮ ਹੈ ਜੀ, ਪੰਚਾਇਤ ਮੈਂਬਰ ਹਾਂ ਜੀ। ਤੇ ਆਂਗਣਵਾੜੀ ਦਾ ਮਸਲਾ ਜੀ ਇਹ। ਆਂਗਣਵਾੜੀ ਆਪਣੇ ਪੰਚਾਇਤ ਘਰ ਸੀਗਾ ਜੀ।
ਜੀ।
ਸਰਕਾਰ ਤੋਂ ਅਸੀਂ ਮੰਗ ਕਰੀ ਜੀ, ਉਸ ਸਰਕਾਰ ਨੇ ਇੱਥੇ ਨੀਂਹ ਪੱਥਰ ਰੱਖ ਕੇ ਸਕੂਲ 'ਚ ਬਣਾਤੀ ਹੁਣ ਆਂਗਣਵਾੜੀ ਜੀ। ਤੇ ਬਾਕੀ ਬੱਚੇ ਹੁਣ ਆ ਤੁਹਾਡੇ ਸਾਹਮਣੇ ਆਏ ਆ, ਇੱਥੇ ਬਹਿੰਦੇ ਆ ਜੀ। ਤੇ ਬੱਚੇ ਖੱਜਲ ਖਰਾਬ ਹੋਈ ਆ, ਸਾਰੇ ਬੱਚਿਆਂ ਦੇ ਮਾਂ ਪਿਓ ਸਾਡੇ ਨਾਲ ਆ ਜੀ, ਪੰਚਾਇਤ ਆ, ਸਾਰਾ ਪਿੰਡ ਨਗਰ ਸਾਰਾ ਨਾਲ ਆ ਜੀ। ਉੱਥੇ ਪੰਚਾਇਤ ਘਰ 'ਚ ਔਖੇ ਹੁੰਦੇ ਜੀ ਬੈਠਣ ਕੰਨੂ, ਕੋਈ ਮੀਟਿੰਗਾਂ ਮੂਟਿੰਗਾਂ ਕਰਨੀਆਂ ਨੇ ਪੰਚਾਇਤ ਨੇ ਜੀ। ਤੇ ਤਾਂ ਹੀ ਇੱਥੇ ਆਂਗਣਵਾੜੀ ਸਰਕਾਰ ਵੱਲੋਂ ਬਣਾਈ ਗਈ ਹੈ ਜੀ, ਉਹ ਇੱਥੇ ਆਉਣਾ ਨਹੀਂ ਚਾਹੁੰਦੀ। ਚਾਹੇ ਤਾਂ ਉਹਦੀ ਬਦਲੀ ਕਰੀ ਜਾਵੇ ਜੀ, ਚਾਹੇ ਇੱਥੇ ਆਵੇ ਜੀ।
ਕੀ ਕਾਰਨ ਹੋ ਸਕਦਾ ਜਿਹੜਾ ਇੱਥੇ ਨਹੀਂ ਆਉਣਾ ਚਾਹੁੰਦੇ ਉਹ?
ਕੀ ਪਤਾ ਜੀ ਉਹਦੀ ਕੋਈ ਚਿੱਤ 'ਚ ਕੀ ਬੇਈਮਾਨੀ ਜੀ ਉਹਦੀ। ਹਾਂ, ਬਾਕੀ ਪਹਿਲਾਂ ਜੋ ਰੌਲਾ ਪਿਆ ਜੀ, ਉਦੋਂ ਖਾਣਾ ਸਪੇਅਰ ਵੰਡਿਆ ਸੀਗਾ ਜੀ, ਅਸੀਂ ਉੱਥੋਂ ਫੋਟੋ ਫਾਟੋਆਂ ਵੀਡੀਓ ਬਣਾਈ ਵੀ ਆ ਸਾਡੇ ਕੋਲ, ਉਹ ਵੀ ਹੈਗੀਆਂ ਜੀ। ਹਾਂ।
ਤੇ ਜਿਹੜੇ ਫਿਰ ਇਹ ਬੱਚੇ ਜਿਹੜੇ ਖੱਜਲ ਖੁਆਰ ਹੁੰਦੇ ਆ, ਮੈਡਮ ਆਪ ਹੈ ਨਹੀਂ ਗੇ, ਬੱਚੇ ਸਕੂਲ ਦੇ ਵਿੱਚ ਬੈਠੇ ਆਂਗਣਵਾੜੀ ਦੇ ਵਿੱਚ।
ਤਾਂ ਹੀ ਇਹ ਸਾਰਾ ਪਿੰਡ ਇਕੱਠਾ ਜੀ, ਸਾਰੀ ਪੰਚਾਇਤ ਇਕੱਠੀ ਇਸ ਸੰਬੰਧ ਵਿੱਚ ਹੀ ਆ ਕਰਿਆ ਜੀ ਇਕੱਠ ਅੱਜ। ਹਾਂ, ਚਾਹੇ ਤਾਂ ਉਹਦੀ ਬਦਲੀ ਕਰੀ ਜਾਵੇ ਜੀ, ਹਾਂ, ਚਾਹੇ ਇੱਥੇ ਆਂਗਣਵਾੜੀ ਜਾ ਕੇ ਬੈਠੇ ਜੀ ਆਪ।
ਨਾਇਬ ਸਿੰਘ ਸਰਪੰਚ, ਗ੍ਰਾਮ ਪੰਚਾਇਤ ਬਾਹੋ ਸਿਵੀਆਂ। ਮੈਂ ਮਤਲਬ ਕਿ ਜੋ ਪਹਿਲਾਂ ਆਂਗਣਵਾੜੀ ਇਹ ਪੰਚਾਇਤ ਘਰ ਸੀਗੀ, ਹੁਣ ਮਤਲਬ ਇੱਥੋਂ ਸ਼ਿਫਟ ਕਰਵਾ ਕੇ ਸਰਕਾਰ ਦੇ ਹੁਕਮ ਅਨੁਸਾਰ ਇੱਥੇ ਸਕੂਲ 'ਚ ਲਿਆਂਦੀ ਹੈ। ਪਹਿਲਾਂ ਸਕੂਲ 'ਚ ਕਮਰੇ ਬਣੇ ਹੋਏ ਸੀਗੇ, ਤੁਹਾਡੇ ਸਾਹਮਣੇ ਹੈ। ਉਹ ਤੋਂ ਬਾਅਦ ਉਹ ਆਂਗਣਵਾੜੀ ਜੋ ਰੌਲਾ ਪਾਉਂਦੀ ਫਿਰਦੀ, ਮੈਂ ਉੱਥੇ ਰਹਿਣਾ। ਸਾਡੇ ਕੋਲ ਜੋ ਜਿਹੜਾ ਸਰਪੰਚ ਐਸਸੀ ਹੈ, ਉਹਦੇ ਘਰੇ ਜਗ੍ਹਾ ਨਹੀਂ। ਅਸੀਂ ਕਿਹਾ ਸੀ ਇੱਥੇ ਆਪਾਂ ਇੱਥੇ ਆਪਣਾ ਦਫ਼ਤਰ ਬਣਾ ਲਈਏ। ਹੁਣ ਅਸੀਂ ਉੱਥੇ ਦਫ਼ਤਰ ਬਣਾ ਲਿਆ ਆਪਦਾ, ਉਹ ਇਹਦਾ ਸਮਾਨ ਇੱਥੇ ਲਿਆ ਤਾ। ਭੱਲਾ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਹੈ। ਔਰ ਅਸੀਂ ਮੰਗ ਕਰਦੇ ਹਾਂ ਇਹ ਵੀ ਜੇ ਨਹੀਂ ਆਉਣਾ ਚਾਹੁੰਦੀ ਤਾਂ ਆਪਣੀ ਟਰਾਂਸਫਰ ਕਰ ਲਏ, ਹੋਰ ਕਿਸੇ ਨੂੰ ਲਾਇਆ ਜਾਵੇ। ਬੱਚੇ ਖੱਜਲ ਖਰਾਬ ਨੇ, ਬੱਚੇ ਇੱਥੇ ਬੈਠੇ ਆ।
ਤੇ ਜਿਹੜੇ ਬੱਚਿਆਂ ਦੇ ਮਾਪਿਓ ਫਿਰ ਉਹ ਕਹਿੰਦੇ ਨਹੀਂ ਆ ਕੇ?
ਉਹ ਨਾਲ ਆਏ ਹੋਏ, ਉਹ ਤਾਂ ਸਾਨੂੰ ਇਹੀ ਕਹਿੰਦੇ ਆ ਵੀ ਇੱਥੇ ਲੈ ਕੇ ਆਓ ਉਹਨਾਂ ਨੂੰ ਸਕੂਲ 'ਚ। ਜੇ ਉਹਨੂੰ ਕੋਈ ਤਕਲੀਫ ਆ, ਸਾਨੂੰ ਪੰਚਾਇਤ ਨੂੰ ਦੱਸ ਸਕਦੀ ਹੈ, ਮੈਨੂੰ ਆਹ ਤਕਲੀਫ ਹੈ। ਬੱਚੇ ਆਪੇ ਲੈ ਕੇ ਮਾਂ ਪਿਓ ਉੱਥੇ ਲੈ ਕੇ ਆਉਣ, ਖਾਣਾ ਖਾਣਾ ਆਪੇ ਲੈ ਕੇ ਜਾਣਗੇ ਅਗਲੇ।
ਕਿਸੇ ਸਰਕਾਰੀ ਅਧਿਕਾਰੀ ਤੱਕ ਨਹੀਂ ਤੁਸੀਂ ਗੱਲਬਾਤ ਕੀਤੀ ਕਦੇ?
ਸਰਕਾਰੀ ਅਧਿਕਾਰੀ ਕਹਿੰਦੇ ਵੀ ਜੋ ਉੱਥੋਂ ਤੁਹਾਡਾ ਸੈਂਟਰ ਬਣ ਗਿਆ ਤਾਂ ਉੱਥੇ ਜਾਓ। ਕਈ ਵਾਰੀ ਸੀਡੀਓ ਸਾਹਿਬ ਨੂੰ ਮਿਲੇ ਆ, ਵੀਡੀਓ ਨੂੰ ਮਿਲੇ ਆ, ਸੈਕਟਰੀ ਸਾਰੇ ਸਾਰੇ ਸਹਿਮਤੀ ਨਾਲ ਹੀ ਅਸੀਂ ਇਹ ਕੀਤਾ ਸਾਰਾ ਕੁਛ।
ਤੇ ਉਹਨਾਂ ਦਾ ਕਹਿਣਾ ਵੀ ਨਹੀਂ ਪਰ ਮੰਨਿਆ ਉਹਨਾਂ ਨੇ।
ਉਹ ਤਾਂ ਉਹਦੀ ਮਰਜ਼ੀ ਹੈ ਜੀ, ਫਿਰ ਉਹਨਾਂ ਕੀ ਕਹਿ ਸਕਦੇ ਹਾਂ, ਕਿਉਂ ਨਹੀਂ ਮੰਨਦੀ ਜੀ ਉਹ? ਉਹਨੇ ਅਖਬਾਰਾਂ 'ਚ ਲਾਉਂਦੀ ਫਿਰਦੀ ਐ ਐਵੇਂ।
ਕੁਲਵਿੰਦਰ ਸਿੰਘ ਹੈ ਜੀ। ਪਿੰਡ ਬਾਹੋ ਸਿੰਘ ਪਿੰਡ ਹੈ ਜੀ, ਆਂਗਣਵਾੜੀ ਦਾ ਜੀ।
ਕਿਹੜਾ ਪਿੰਡ ਹੈ ਤੇ ਕੀ ਮਸਲਾ ਅੱਜ ਇੱਥੇ ਇਕੱਠੇ ਹੋਏ ਹੋ?
ਪੰਚਾਇਤ ਨੇ ਇੱਥੇ ਕਰਤੀ ਜੀ ਆਂਗਣਵਾੜੀ, ਤੇ ਉਹ ਆਉਣਾ ਨਹੀਂ ਚਾਹੁੰਦੇ ਆ, ਬੱਚੇ ਰੁਲੀ ਜਾਂਦੇ ਆ। ਦੇਖੋ ਜੀ, ਆਪ ਆਉਂਦੇ ਨਹੀਂਗੇ, ਗੈਰ ਹਾਜ਼ਰੀ ਰਹਿੰਦੇ ਆ।
ਬੱਚੇ ਹਾਜ਼ਰ ਰਹਿੰਦੇ ਤੇ ਟੀਚਰ ਹੈ ਨਹੀਂ ਗੇ।
ਟੀਚਰ ਗੈਰ ਹਾਜ਼ਰ ਰਹਿੰਦੇ ਆ।
ਅੱਛਾ ਅੱਛਾ।
ਤੇ ਇੱਕ ਖਾਣਾ ਐਕਸਪਾਇਰ ਵੰਡੀ ਗਏ ਜੀ ਨਿੱਕੇ ਨਿੱਕੇ ਬੱਚਿਆਂ ਦਾ।
ਇਹ ਕੀ ਕਾਰਨ ਕੀ ਹੈਗਾ ਜਿਹੜਾ ਇੱਥੇ ਨਹੀਂ ਆਉਣਾ ਚਾਹੁੰਦੇ?
ਉਹ ਤਾਂ ਜੀ ਹੁਣ ਉਹਨਾਂ ਨੂੰ ਹੀ ਪਤਾ ਕੀ ਕਾਹਤੋਂ ਨਹੀਂ ਆਉਣਾ ਚਾਹੁੰਦੇ। ਸਾਰਾ ਪ੍ਰਬੰਧ ਹੈ ਜੀ ਇੱਥੇ, ਉਹ ਕਹਿੰਦੇ ਪ੍ਰਬੰਧ ਹੈ ਨਹੀਂਗਾ, ਬਾਥਰੂਮ ਦਾ ਹੈ ਨਹੀਂ। ਕਹਿੰਦੇ ਸਾਰਾ ਪ੍ਰਬੰਧ ਹੈ ਜੀ, ਬਾਥਰੂਮ ਵੀ ਹੈਗੇ ਆ।
ਕੀ ਮੰਗ ਕਰਦੇ ਵੀ ਇਸ ਤਰ੍ਹਾਂ ਦੇ ਕੀ ਹੋਣਾ ਚਾਹੀਦਾ ਇਹਨਾਂ ਤੇ?
ਇਹ ਜਾਂ ਤਾਂ ਬਦਲੀ ਕੀਤੀ ਜਾਵੇ ਜੀ ਇਹ, ਤੇ ਹੋਰ ਲਿਆਂਦਾ ਜਾਵੇ ਇੱਥੇ ਕੋਈ।
ਤੁਹਾਨੂੰ ਵੀ ਸਮੱਸਿਆ ਆਉਂਦੀ ਹੋਣੀ ਫਿਰ ਬੱਚੇ ਨੂੰ ਘਰੇ ਰੱਖਣਾ ਪੈਂਦਾ ਹੋਣਾ ਜੀ ਫਿਰ।
ਹਾਂਜੀ, ਲੈਣ ਹੀ ਨਹੀਂ ਜਾਂਦੇ ਜੀ ਘਰੋਂ।
ਰਣਜੀਤ ਕੌਰ ਹੈ ਜੀ ਨਾ, ਬਾਹੋ ਸਿਵੀਆਂ।
ਕੀ ਮਸਲਾ ਕੀ ਹੈ ਇਕੱਠੇ ਹੋਏ ਅੱਜ ਇੱਥੇ?
ਮਸਲਾ ਆਂਗਣਵਾੜੀ ਦਾ ਜੀ।
ਕੀ ਹੋਇਆ ਮਸਲਾ ਇੱਥੇ?
ਇਹ ਬੱਚੇ ਪੜ੍ਹਦੇ ਜੀ ਸਾਡੇ, ਉੱਥੇ ਰੋਜ਼ ਹੀ ਗਏ ਹਾਜ਼ਰ ਰਹਿੰਦੀ ਹੈ। ਝੂਠੇ ਸੱਦ ਕੇ ਹੀ ਸਾਡੇ ਨਾਂ ਲਿਖਾ ਤੇ ਫੋਟੋ ਮੂਵੀ ਬਣਾ ਲਈ। ਸਾਨੂੰ ਪਤਾ ਨਹੀਂ ਸੀਗਾ। ਤਾਂ ਕਹਿੰਦੇ ਆ ਕਿਸੇ ਤੇ ਜਾਣਾ ਨਹੀਂ ਚਾਹੁੰਦੇ, ਸਾਡੇ ਵਿੱਚ ਫੋਟੋ ਮੂਵੀ ਬਣਾਈ ਬੈਠੀ ਹੈ, ਫੋਟੋ ਖਿੱਚੀ ਬੈਠੀ ਹੈ। ਉਹ ਸਾਨੂੰ ਜੇ ਆਖੀ ਗਈ ਜਿਵੇਂ ਅਸੀਂ ਹੂੰ ਹਾਂ ਕਰੀ ਗਈਆਂ, ਸਾਨੂੰ ਕੋਈ ਪਤਾ ਨਹੀਂ ਲੱਗਾ। ਧੋਖੇ ਨਾਲ ਕਰਿਆ ਉਹਨੇ, ਸਾਡੀ ਫੋਟੋ ਵੀ ਬਣਾਈ ਹੈ, ਬੋਲ ਵੀ ਭਰਿਆ ਉਹਨੇ। ਤੇ ਅਸੀਂ ਇੱਥੇ ਲਾਉਣਾ ਚਾਹੁੰਦੇ ਹਾਂ। ਇੱਥੇ ਉਹ ਕਹਿੰਦੀ ਹੈ ਕਿ ਗੰਦ ਵਾਲਾ ਪਾਇਆ ਹੈ। ਹੁਣ ਸਾਨੂੰ ਅਸੀਂ ਆ ਕੇ ਦੇਖਿਆ, ਕੋਈ ਗੰਦ ਨਹੀਂ ਇੱਥੇ, ਵਧੀਆ ਕਮਰਾ, ਵਧੀਆ ਥਾਂ ਬਣਿਆ ਹੋਇਆ, ਵਧੀਆ ਬਿਲਡਿੰਗ।
ਬੱਚੇ ਵੀ ਆਏ ਹੋਏ ਆ ਇੱਥੇ ਤਾਂ?
ਹਾਂ, ਬੱਚੇ ਵੀ ਆਏ ਆ, ਸਾਡੇ ਬੱਚੇ ਵੀ ਪੜ੍ਹਦੇ ਆ ਜੀ।
ਤੇ ਉਹ ਆਪ ਨਹੀਂ ਆਏ ਮੈਡਮ?
ਆਪ ਮੈਂ ਆਪ ਹੀ ਛੱਡ ਕੇ, ਉਹ ਨਹੀਂ ਆਏ ਜੀ। ਅਸੀਂ ਆਪ ਹੀ ਛੱਡ ਕੇ ਆਉਂਦੇ ਹਾਂ, ਆਪ ਹੀ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ। ਕਈ ਵਾਰੀ ਉਹਨਾਂ ਨੂੰ ਆਖਿਆ ਵੀ ਬੱਚਿਆਂ ਨੂੰ ਲੈ ਜਾਇਆ ਕਰੋ, ਵੀ ਬਰਾਤ ਰਾ ਕੇ ਖਾਣ ਪੀਣ ਨੂੰ ਕੁਛ ਮਾੜਾ ਮੋਟਾ ਦਿਆ ਕਰੋ। ਉਹ ਕਹਿੰਦੇ ਤੁਹਾਡੇ ਬੱਚੇ ਰੋਣ ਲੱਗ ਜਾਂਦੇ, ਅਸੀਂ ਨਹੀਂ ਲੈ ਕੇ ਜਾਂਦੇ।
ਸਮਾਂ ਸਾਨੂੰ ਹੈ ਪਰੇਸ਼ਾਨੀ ਆਉਂਦੀ ਹੈ, ਸਮਾਂ ਇੱਥੇ ਸਾਨੂੰ ਠੀਕ ਹੈ, ਜੇ ਇੱਥੇ ਆਪੇ ਲੈ ਕੇ ਜਾਣ, ਆਪੇ ਛੱਡ ਕੇ ਆਉਣ ਬੱਚਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਜਿਵੇਂ ਇਸ ਤਰ੍ਹਾਂ ਖੱਜਲ ਖੁਆਰ ਤੁਸੀਂ ਵੀ ਹੁੰਦੇ ਹੋ ਤੇ ਬੱਚੇ ਵੀ ਹੁੰਦੇ ਆ।
ਹਾਂ ਹਾਂਜੀ, ਹੁੰਨੇ ਹੀ ਆ ਖੱਜਲ ਖਰਾਬ ਤਾਂ।
ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦਾ?
ਅਸੀਂ ਐਂ ਕਹਿੰਦੇ ਆ ਵੀ ਚੱਲ ਜੇ ਸਹੀ ਢੰਗ ਤੇ ਚੱਲਦੀ ਹੈ ਚੱਲਦੀ ਹੈ, ਨਹੀਂ ਬਦਲੀ ਹੋ ਜੇ, ਕੋਈ ਹੋਰ ਵਰਕਰ ਰੱਖੇ।
ਨਾ ਨਸੀਬ ਕੌਰ ਹੈ ਜੀ।
ਕਿਹੜਾ ਪਿੰਡ ਹੈ ਤੇ ਕੀ ਮਸਲਾ ਇੱਥੇ?
ਬਾਹੋ ਸਿਵੀਆਂ ਜੀ ਪੈਂਚ ਹੈ।
ਕੀ ਹੋਇਆ ਕੀ ਅੱਜ ਇੱਥੇ?
ਹੁਣ ਕੀ ਜੀ ਆਂਗਣਵਾੜੀ ਦਾ ਜੀ। ਆਂਗਣਵਾੜੀ ਜੀ ਹੁਣ ਤੱਕ ਲੱਗਦੀ ਰਹੀ ਹੈ ਧਰਮਸ਼ਾਲਾ 'ਚ। ਹੁਣ ਜੀ ਧਰਮਸ਼ਾਲਾ ਦੀ ਪੰਚਾਇਤ ਨੂੰ ਵੀ ਵੱਧ ਲੋੜ ਹੈ, ਕਿਉਂਕਿ ਜੀ ਜਿਹੜਾ ਕੋਈ ਮੁਲਾਜ਼ਮ ਆਉਂਦਾ ਉਹ ਇੱਥੇ ਤਾਂ ਆ ਨਹੀਂ ਸਕਦਾ। ਇਹ ਸਰਕਾਰੀ ਜਗ੍ਹਾ ਹੈ, ਉਹ ਸਾਡਾ ਪੰਚਾਇਤ ਘਰ ਹੈ।
ਜੀ ਜੀ।
ਉਹ ਜੀ ਇੱਥੇ ਆਉਣਾ ਨਹੀਂ ਚਾਹੁੰਦੀ। ਸਾਰਾ ਕੁਛ ਵੈਡਿੰਗ ਵਧੀਆ ਬਣੀ ਹੋਈ ਹੈ, ਸਾਰਾ ਕੁਛ ਹੈ ਜੀ। ਜੋ ਜੀ ਅਸੀਂ ਸਮਾਨ ਚੱਕ ਕੇ ਇੱਥੇ ਰੱਖਿਆ, ਸਾਰੀ ਪੰਚਾਇਤ ਨੇ ਸਹਿਮਤੀ ਨਾਲ ਰੱਖਿਆ, ਕੋਈ ਉਹਦੇ ਵਿੱਚ ਮੰਡੀਰ ਨਹੀਂ ਸੀ, ਕੋਈ ਕੁਛ ਨਹੀਂ ਸੀ। ਜਿਹੜੀ ਜੀ ਝੂਠੀ ਖਬਰ ਲੱਗੀ, ਉਹ ਝੂਠੀ ਲੱਗੀ ਹੈ। ਹਾਂਜੀ, ਹੁਣ ਜੀ ਤੁਸੀਂ ਵੇਖੀ ਜਾਓ, ਬੱਚੇ ਖੱਜਲ ਖਰਾਬ ਹੋਈ ਜਾਂਦੇ ਆ, ਮਾਪੇ ਨਾਲ ਖੱਜਲ ਖਰਾਬ ਹੁੰਦੇ, ਬੱਚਿਆਂ ਕੋਲੇ ਬੈਠੇ ਆ। ਆਂਗਣਵਾੜੀ ਵਰਕਰ ਇੱਥੇ ਹੈ ਹੀ ਨਹੀਂ, ਤੁਸੀਂ ਆਪ ਹੀ ਦੇਖੀ ਜਾਂਦੇ ਹੋ ਜੀ।
ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਮੁਲਾਜ਼ਮਾਂ?
ਇਸ ਤਰ੍ਹਾਂ ਦਾ ਜੀ ਫਿਰ ਆਈ ਹੈ ਵੀ ਜੇ ਉਹਨਾਂ ਨੇ ਨਹੀਂ ਹਾਜ਼ਰੀ ਦੇਣੀ ਤਾਂ ਉਹਨਾਂ ਦੀ ਬਦਲੀ ਹੋਵੇ, ਇੱਥੇ ਕੋਈ ਮੈਡਮ ਹੋਰ ਆਵੇ।
ਕਿੰਨਾ ਸਮਾਂ ਹੋ ਗਿਆ ਬੱਚਿਆਂ ਨੂੰ ਖੱਜਲ ਖੁਆਰ ਹੁੰਦੇ ਨੂੰ ਇੱਥੇ?
ਇਹਨਾਂ ਨੂੰ ਹੁਣ ਜੇ ਮੇਰਾ ਤਾਂ ਕੋਈ ਬੱਚਾ ਨਹੀਂ ਆਉਂਦਾ, ਹੁਣ ਬੱਚਿਆਂ ਦੇ ਮਾਪਿਆਂ ਨੂੰ ਪਤਾ ਵੀ ਕਿੰਨੇ ਚਿਰ ਦੇ ਖੱਜਲ ਖਰਾਬ ਹੁੰਦੇ ਆ। ਮੇਰੇ ਤਾਂ ਬੱਚੇ ਸ਼ਹਿਰ ਪੜ੍ਹੀ ਜਾਂਦੇ ਆ।
ਆਤਮਾ ਸਿੰਘ ਨਾਮ ਹੈ ਜੀ, ਆਹੀ ਪਿੰਡ ਹੈ ਮੇਰਾ ਬਾਹੋ ਸਿਵੀਆਂ।
ਕੀ ਮਸਲਾ ਹੋਇਆ ਅੱਜ ਆਂਗਣਵਾੜੀ 'ਚ ਇਕੱਠੇ ਹੋਏ ਹੋ?
ਮਸਲਾ ਤਾਂ ਸਾਡਾ ਜੀ ਆਂਗਣਵਾੜੀ ਦਾ ਹੈ। ਆਂਗਣਵਾੜੀ ਇੱਥੇ ਸਕੂਲ 'ਚ ਹੈ ਤੇ ਉਹ ਪੰਚਾਇਤ ਘਰ ਹੈ। ਉਹ ਧੱਕੇ ਨਾਲ ਉੱਥੇ ਜੇ 20 ਜਾਂ 30 ਬੱਚਿਆਂ ਦਾ ਖਾਣਾ ਆਉਂਦਾ ਤਾਂ ਕੀ ਆਖਣਾ, ਕੋਈ ਪੰਜ ਜਾਂ ਚਾਰ ਬੱਚਿਆਂ ਨੂੰ ਦੇਤਾ, ਉਹ ਵੀ ਜਮਾਂ ਸਪੈਰ ਹੋਇਆ ਖਾਣਾ ਦਿੰਦੀ ਹੈ। ਕੋਈ ਉਹ ਸਹੀ ਢੰਗ ਨਾਲ ਮਤਲਬ ਨਹੀਂ, ਖੰਡ ਖੁੰਡ ਸਾਰਾ ਕੁਛ ਘਰੇ ਲਿਜਾਂਦੀ ਹੈ। ਜੇ ਤਕਰੀਬਨ ਹੋਰ ਉਹਦਾ ਪਿੱਛਾ ਪੜਤਾਲ ਨਾਲ ਤੁਹਾਨੂੰ ਉਹ ਵੀ ਦੱਸ ਦਿੰਦੇ ਆ, ਇੱਥੇ ਵਰਕਰ ਹੀ ਹੋਰ ਲਾਇਆ ਜਾਵੇ। ਤੇ
ਇੱਥੇ ਕਿਉਂ ਨਹੀਂ ਆਉਣਾ ਚਾਹੁੰਦੇ ਫਿਰ ਇਸ ਨਵੀਂ ਬਿਲਡਿੰਗ ਦੇ ਵਿੱਚ ਉਹ?
ਕੀ ਪਤਾ ਕਿਉਂ ਨਹੀਂ ਆਉਣੇ ਚਾਹੀਦੇ ਉੱਥੇ, ਉਹਨੂੰ ਘਰ ਨੇੜੇ ਆ, ਚੱਕ ਕੇ ਲਿਜਾਣਾ ਸੌਖਾ ਹੈ। ਇੱਥੇ ਹੁਣ ਮਾਸਟਰ ਸ਼ੁਰੂ ਹੋ ਜਾਊਗਾ। ਇੱਥੇ ਤਾਂ ਮਾਸਟਰ ਮਾਸਟਰਨੀਆਂ ਲੋਕਾਂ ਦੇ ਜਵਾਕ ਜੱਲੇ ਦੇਖਣਗੇ ਵੀ ਲੈ ਗਈ। ਜਿਹੜਾ ਹੁਣ 10 ਸਾਲ ਦਾ ਜਾਂ 8 ਸਾਲ ਦਾ ਬੱਚਾ ਪੜ੍ਹਦਾ, ਉਹਨੂੰ ਤਾਂ ਸਾਰਾ ਪਤਾ ਹੀ ਹੁੰਦਾ।
ਕਦੇ ਜਿਹੜਾ ਕੋਟਾ ਆਉਂਦਾ, ਕੋਟਾ ਨਹੀਂ ਚੈੱਕ ਕਰਵਾਇਆ ਵੀ ਕਿੰਨਾ ਕੋਟਾ ਆਇਆ ਤੇ ਕਿੰਨਾ ਵੰਡਿਆ ਗਿਆ?
ਕੋਟਾ ਹੀ ਚੈੱਕ ਕਰਾਉਣ ਵਾਲੇ ਸਾਡੇ ਕਿਹੜੀਆਂ ਪੰਚਾਇਤਾਂ ਸੀ? ਇਹ ਤੋਂ ਪਹਿਲਾਂ ਕੋਈ ਕੁਝ ਨਹੀਂ ਸੀ। ਇਹਦਾ ਜੇ ਕੋਈ ਹੁਣ ਪੜ੍ਹੀ ਲਿਖੀ ਪੰਚਾਇਤ ਬਣੀ ਆ, ਜੇ ਹੁਣ ਕੋਈ ਕੋਟਾ ਚੈੱਕ ਕਰਾਵਾਂਗੇ। ਇਹ ਤੋਂ ਪਹਿਲਾਂ ਤਾਂ ਸੁੰਡ ਪਿਆਂ ਵਾਲਾ ਦਾ ਕੋਟਾ ਜਿਹੜਾ ਸੀ, ਉਹ 2-2 4-4 ਸਾਲ ਦਾ, ਉਹ ਤਾਂ ਜਵਾਕਾਂ ਨੂੰ ਖਵਾਈ ਗਈਆਂ। ਜਿਹੜਾ ਚੰਗਾ ਨਵਾਂ ਆਉਂਦਾ ਸੀ, ਖੰਡ ਚਾਹ ਤੇ ਸਾਰੀ ਕਣਕ ਕੁਣਕ ਉਹ ਸਿੱਧੀ ਘਰੇ ਲੈ ਜਾਂਦੀਆਂ ਸੀ।
ਪਤਾ ਲੱਗਿਆ ਵੀ ਦੁਕਾਨ ਵੀ ਹੈਗੀ ਕੋਈ ਦੁਕਾਨ?
ਦੁਕਾਨ ਹੈਗੀ, ਦੁਕਾਨ ਤੇ ਦੇਖਦਾ ਜੀ ਮਾਲ ਵਾਧੂ ਲਾ, ਸਾਬਣਾਂ ਤੋਂ, ਖੰਡ ਤੋਂ, ਚਾਹ ਪੱਤੀ ਤੋਂ, ਦਲੀਆ, ਕੋਈ ਚੀਜ਼ ਲੈ ਲਓ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਮੁਲਾਜ਼ਮਾਂ
ਅਸੀਂ ਤਾਂ ਕਹਿੰਦੇ ਵੀ ਇਹ ਤਾਂ ਸਹੀ ਢੰਗ ਨਾਲ ਚਲਾਉਂਦੀ ਹੈ ਤਾਂ ਠੀਕ ਹੈ, ਤੇ ਨਹੀਂ ਇਹ ਕੋਈ ਹੋਰ ਇੱਥੇ ਸਾਡੇ ਹੈਗੀਆਂ ਪੜ੍ਹੀਆਂ ਲਿਖੀਆਂ ਮਤਲਬ ਔਰਤਾਂ, ਉਹ ਲਾਈ ਜਾਵੇ, ਇਹਦਾ ਵਰਕਾ ਹੀ ਕੱਟਿਆ ਜਾਵੇ।
ਹਾਂ ਜੀ, ਮੇਰਾ ਬਲਦੇਵ ਕੌਰ ਹੈ।
ਤੇ? ਕਿਹੜਾ ਪਿੰਡ ਆ?
ਛੋਟੀ ਬਾਹੋ।
ਕੀ ਮਸਲਾ ਕੀ ਆ ਅੱਜ ਇਕੱਠੇ ਹੋਏ ਇੱਥੇ?
ਮਸਲਾ ਜੀ ਧਰਮ ਇਹਦਾ ਹੈਗਾ ਆਪਣੇ ਦਾ, ਆਂਗਣਵਾੜੀ ਦਾ।
ਉੱਥੋਂ ਸਮਾਨ ਲਿਆਂਦਾ। ਇਹ ਆਂਹਦੀ ਮੈਂ ਇੱਥੇ ਰਹਿਣਾ ਨਹੀਂ ਚਾਹੁੰਦੀ। ਵਧੀਆ ਬਣੀ ਹੈ, ਸਾਰਾ ਕੁਝ ਵਧੀਆ। ਉੱਥੇ ਜਿਹੜੀ ਲੁੱਕ ਘੁੱਟ ਆ, ਉਹ ਇੱਥੇ ਹੁੰਦੀ ਨਹੀਂ। ਲੋਕਾਂ ਦੇ ਲਾ ਲਾ ਕੇ ਆਧਾਰ ਕਾਰਡ, ਲਾ ਲਾ ਕੇ ਆਧਾਰ ਕਾਰਡ, ਬੋਰਿਆਂ ਦੇ ਬੋਰੇ ਪੈੜਾਂ ਦੇ ਲਿਆਉਂਦੀ ਬੁੜੀਆਂ ਦੇ।
ਜੀ।
ਉਹ ਲੈ ਕੇ ਜਾ ਟੱਪ ਜਾਂਦੀ ਹੈ, ਇੱਥੋਂ ਜਾਣੇ ਨਹੀਂ।
ਕਦੇ ਫਿਰ ਆਵਾਜ਼ ਨਹੀਂ ਉਠਾਈ ਤੁਸੀਂ ਇਸ ਤਰ੍ਹਾਂ ਦੀ ਜੀ?
ਬਾਜ ਜੀ ਠੱਗੇ ਕੀ, ਜੇ ਸਾਨੂੰ ਟੱਕਰੇ ਤਾਂ ਫੇਰ ਹੀ ਆ, ਨਾ ਬੱਚੇ ਲੈਣ ਆਉਂਦੀ ਹੈ। ਜੇ ਕੋਈ ਛੱਡੇ ਆਉਂਦੀ ਹੈ ਦੋ ਬੱਚੇ ਤਾਂ ਠੀਕ ਆ, ਤੇ ਨਹੀਂ ਬਸ ਖਤਮ ਆ ਕੰਮ। ਦੋਵੇਂ ਜਣੀਆਂ ਬਹਿ ਕੇ ਤੇ ਆਪਦਾ ਮੁੜ ਜਾਂਦੀਆਂ, ਉਹ ਬੱਸ ਚੜ ਜਾਂਦੀ ਹੈ, ਇਹ ਘਰੇ ਆ ਜਾਂਦੀ ਹੈ।
ਇਸ ਤਰ੍ਹਾਂ ਦੇ ਕਰਪਟ ਮੁਲਾਜ਼ਮਾਂ ਤੇ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਫਿਰ?
ਠੀਕ ਆ। ਕਾਰਵਾਈ ਫਿਰ ਆਏ ਜਦੋਂ ਲੋਕਾਂ ਦਾ ਖਾਈ ਜਾਂਦੀ, ਫਿਰ ਲੋਕਾਂ ਦਾ ਕਦੇ ਤਾਂ ਢਿੱਡ ਮੱਚੂਗਾ ਹੀ।
ਜਾਂ ਇੱਥੇ ਹੋਣੀ ਚਾਹੀਦੀ।
ਜਾਂ ਤਾਂ ਇਹ ਬਦਲਣੀ ਚਾਹੀਦੀ ਹੈ, ਤੇ ਜੇ ਰਹੂਗੀ ਤਾਂ ਸਹੀ ਨੀਤ ਨਾ ਰਵੇ, ਸਹੀ ਬੱਚੇ ਲਿਆਵੇ।
ਇੱਕ ਜਿਵੇਂ ਇੱਕ ਜਿਹੜੇ ਬੱਚੇ ਆ, ਜਿਵੇਂ ਬੱਚੇ ਆਏ ਹੋਏ ਆ, ਮੈਡਮ ਨਹੀਂ ਪਹੁੰਚੇ, ਕਿਸ ਤਰ੍ਹਾਂ ਦੇਖਦੇ ਇਸ ਤਰ੍ਹਾਂ ਬੱਚੇ?
ਹਾਂ ਹਾਂ, ਤੇ ਬਹੁਤ ਬਹੁਤ ਹੈਰਾਨ ਹੁੰਦੇ ਆ, ਬਹੁਤ ਹੁੰਦੇ ਆ।
ਤੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਉਹ ਵੀ ਹੈਰਾਨ ਹੁੰਦੇ ਹੋਣਗੇ।
ਹਾਂ, ਹੁੰਦੇ ਹੁੰਦੇ ਜੀ, ਇਹ ਤਾਂ ਹੈਗਾ ਹੀ ਆ। ਵਿਚਾਰੀਆਂ ਛੱਡ ਕੇ ਜਾਂਦੀਆਂ, ਫਿਰ ਲੈ ਕੇ ਜਾਂਦੀਆਂ। ਜਦੋਂ ਉਹ ਨੌਕਰੀ ਕਰਦੀਆਂ, ਉਹ ਲੈ ਕੇ ਵੀ ਜਾ ਸਕਦੀਆਂ, ਛੱਡ ਕੇ ਵੀ ਆ ਸਕਦੀਆਂ ਬੱਚਿਆਂ ਨੂੰ, ਛੋਟਿਆਂ ਨੂੰ।
ਕਿਹੜਾ ਰੋਜ਼ ਕਰਦੀ ਸੀ, ਉੱਥੇ ਵੀ ਰੋਜ਼ ਦਾ ਹੀ ਜਿੰਦਾ ਲੱਗਿਆ।
ਹਾਂ, ਤੇ ਜੇ ਖਾਣਾ ਦਿੰਦੀ ਆ ਤਾਂ ਉਹ ਵੀ ਸੁੰਡਾ ਵਾਲਾ ਦਿੰਦੀ ਆ, ਪੁਰਾਣਾ ਖਾਣਾ ਉਹ ਨਹੀਂ ਸਹੀ ਦਿੰਦੀ।
ਜਿਹੜਾ ਇੰਨਾ ਕੋਟਾ ਆਉਂਦਾ, ਫਿਰ ਕਦੇ ਚੈੱਕ ਕਰਾਉਣ ਦੀ ਮੁਲਾਜ਼ਮ ਚੈੱਕ?
ਤੇ ਚੈੱਕ ਜੀ ਫਿਰ ਹੁਣ ਪੰਚਾਇਤ ਐ ਪੰਚਾਇਤ ਨੇ ਚੈੱਕ ਕਰ ਲਿਆ, ਘਰੋਂ ਘਰੀ ਮੋੜ ਤੇ ਉਹ ਲਿਫਾਫੇ ਸੀ ਜਿਹੜੇ, ਉਹਨੂੰ ਚੈੱਕ ਕਰਾਏ ਤੇ ਫੇਰ ਹੀ ਇੱਥੋਂ ਰੌਲਾ ਪਿਆ।
ਜੇ ਆ ਪੰਚਾਇਤ ਨੇ ਕਰਿਆ ਤਾਂ ਹੀ ਤਾਂ ਹੀ ਬਣੀ।
ਖਰ ਮੰਨ ਗਈ ਵੀ ਸੁੰਡਾ ਵਾਲਾ ਖਾਧਾ ਕਿਉਂ ਨਹੀਂ ਜਵਾਕਾਂ ਨੇ।
ਠੀਕ। ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ?
ਹਰਵਿੰਦਰ ਕੌਰ।
ਕੀ ਹੋਇਆ ਅੱਜ ਇਕੱਠੇ ਹੋਏ ਇੱਥੇ?
ਇੱਥੇ ਜੀ ਮਤਲਬ ਵੀ ਆਹ ਆਂਗਣਵਾੜੀ ਇੱਥੇ ਆਉਣੀ ਚਾਹੀਦੀ ਆ, ਉੱਥੋਂ ਚੁਕਾਉਣੇ ਆ। ਉੱਥੇ ਵੀ ਸਰਕਾਰ ਦੀ ਉਹ ਆ ਵੀ ਇੱਥੇ ਪੰਚਾਇਤ ਬੈਠਣੀ ਚਾਹੀਦੀ ਹੈ, ਪੰਚਾਇਤ ਦੀ ਆ ਵੀ ਇੱਥੇ ਆਂਗਣਵਾੜੀ 'ਚ ਆਂਗਣਵਾੜੀ ਹੁੰਦੀ ਆ ਕਿ ਪੰਚਾਇਤ ਘਰ 'ਚ ਹੁੰਦੀ ਆ। ਜਦੋਂ ਬਣਾਤੀ ਆ, ਇੱਥੇ ਆਉਣਾ ਚਾਹੀਦਾ ਵੀ ਉੱਥੇ ਨਹੀਂ ਰਹਿਣਾ ਚਾਹੀਦਾ।
ਉੱਥੇ ਕੀ ਕਾਰਨ ਹੈ ਤੇ ਉੱਥੇ ਨਹੀਂ ਆਉਣਾ ਚਾਹੁੰਦੇ ਜਿਹੜਾ?
ਇਹੀ ਤਾਂ ਗੱਲ ਹੈ ਜੀ ਕਿ ਦੂਰ ਹੈ, ਦੂਰ ਤਾਂ ਭਲਾ ਤੁਸੀਂ ਬਠਿੰਡੇ ਤੋਂ ਚੱਲ ਕੇ ਆਉਂਦੇ ਆ, ਇੱਥੋਂ ਅੱਡੇ ਤੋਂ ਨਹੀਂ ਆ ਸਕਦੇ ਹੈਂ? ਵੀ ਦੂਰ ਭਾਵੇਂ ਕਿਤੇ ਮਰਜ਼ੀ ਹੋਵੇ, ਜਿੱਥੇ ਆਪਣਾ ਥਾਂ ਹੈ, ਸਰਕਾਰ ਉਹ ਨੌਕਰੀ ਮਿਲੀ ਆ, ਉੱਥੇ ਹੀ ਜਾਣਾ। ਇਹ ਕੀ ਅਸੀਂ ਧੱਕੇ ਨਾਲ ਥੋੜ੍ਹੇ ਲਿਆਉਂਦੇ ਹਾਂ। ਵੀ ਇਹ ਤਾਂ ਜ਼ਰੂਰੀ ਆ ਵੀ ਇੱਥੇ ਬਣਨੀ ਚਾਹੀਦੀ ਆ। ਬੱਚਿਆਂ ਨੂੰ ਆਪ ਛੱਡ ਕੇ ਆਉਂਦੇ ਆ, ਉੱਥੇ ਸੰਭਾਲ ਨਹੀਂ, ਹੋਰ ਨਹੀਂ, ਉਹਨਾਂ ਨੂੰ ਨਾ ਕੋਈ ਚੀਜ਼ ਨਾ ਖਿਡਾਉਂਦੇ ਆ, ਨਾ ਕੁਛ ਦਿੰਦੇ ਆ ਉਹਨਾਂ ਨੂੰ। ਖਾਣਾ ਉਹ ਨਹੀਂ ਕਦੇ ਸਹੀ ਦਿੱਤਾ, ਨਾ ਜਵਾਕਾਂ ਨੂੰ ਉੱਥੇ ਬਣਾ ਕੇ ਦਿੱਤਾ। ਉੱਥੇ ਸਿਲੰਡਰ ਵੀ ਆ, ਚੁੱਲ੍ਹਾ ਵੀ ਆ, ਕਦੇ ਖਾਣਾ ਨਹੀਂ ਬਣਾ ਕੇ ਦਿੱਤਾ ਉਹਨਾਂ ਨੇ। ਬਾਬਾ ਵਗੈਰਾ।
ਹਾਂਜੀ ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਮਤ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਆਹੀ ਹੈ ਜੀ ਬਾਹੋ ਸਿਵੀਆ।
ਕੀ ਹੋਇਆ ਕੀ ਅੱਜ ਇੱਥੇ ਇਕੱਠੇ ਹੋਏ ਤੁਸੀਂ?
ਇਕੱਠੇ ਹੀ ਆਂਗਣਵਾੜੀ ਦਾ ਮਸਲਾ ਇਹ। ਉਹ ਤਾਂ ਪੰਚਾਇਤ ਘਰ ਸੀਗਾ।
ਜੀ।
ਆਂਗਣਵਾੜੀ ਤਾਂ ਇੱਥੇ ਇਹਨੂੰ ਬਣੀ ਨੂੰ 5-4 ਸਾਲ ਹੋ ਗਏ। ਇਹ ਰੰਗ ਰੂੰਗ ਕਰਾ ਕੇ ਬਹੁਤ ਵਧੀਆ ਬਣਾਤੀ, ਵਧੀਆ ਠੰਡੀ ਹਵਾ ਆਉਂਦੀ ਹੈ ਇੱਥੇ।
ਤੇ ਉਹ ਉੱਥੇ ਪੰਚਾਇਤ ਹੁਣ ਆਪਦੇ ਮਸਲੇ ਹੁੰਦੇ 100 ਪੰਚਾਇਤਾਂ ਦੇ ਵਿੱਚ ਅੜ ਕੇ ਬਹਿੰਦੀ ਹੈਗੀ। ਤੂੰ ਇੱਥੇ ਵੀ ਤੂੰ ਜਾ, ਇੱਥੇ ਉਹ ਆਉਂਦੀ ਨਹੀਂ ਗੀ। ਤੇ ਇੱਥੇ ਹੋਰ ਪਿੰਡ ਦੀ ਸਹਿਮਤੀ ਨਾਲ ਪੰਚਾਇਤ ਨੇ ਇੱਥੇ ਜਾ ਕੇ ਇਹਨੂੰ ਆਖਿਆ ਸੀ ਸਾਰਾ ਸਮਾਨ ਇੱਥੇ ਲਿਆਂਦਾ ਇਹਦਾ। ਤੇ ਹੁਣ ਪੰਚਾਇਤ ਇਹ ਦੂਸ਼ਣ ਲਾਉਂਦੀ ਹੈ, ਐਂ ਕਰਦੀ ਹੈ, ਫਲਾਨਾ ਕਰਦੀ ਹੈ। ਤੇ ਜਿਹੜਾ ਖਾਣਾ ਖੂਣਾ ਹੁੰਦਾ ਹੈ, ਉਹ ਡੇਟ ਟੱਪੀ ਵਾਲਾ ਖਾਣਾ ਦਿੰਦੀ ਹੈ ਜਵਾਕਾਂ ਨੂੰ, ਤੇ ਜੇ ਕੋਈ ਬਚ ਜਾਂਦਾ ਮਗਰੋਂ ਘਰੇ ਲੈ ਜਾਂਦੀ ਹੈ, ਉਹ ਵੇਚਦੀ ਹੈ ਖੰਡ ਚਾਹ ਸਾਰਾ ਕੁਛ। ਇੱਕ ਬੀ ਆਉਂਦੇ ਆ ਥੋੜ੍ਹੇ ਥੋੜ੍ਹੇ ਗੁਥਲੀਆਂ 'ਚ ਹੁੰਦੇ ਆ ਮੇਥੇ ਪਾਲਕ, ਉਹ BDO ਦਫ਼ਤਰ ਵੱਲੋਂ ਫਰੀ ਆਉਂਦੇ ਆ, ਉਹ ਬਹੁਤਾਂ ਨੂੰ ਫਰੀ ਦਿੱਤੇ ਆ। ਤੇ ਮੈਂ ਪਿੱਛੇ ਜੇ ਮੰਗਿਆ, ਮੈਂ ਕਿਹਾ ਕਿਵੇਂ ਆਏ ਆ, ਉਹ ਤਾਂ ਕਿ 80 ਰੁਪਈਆਂ ਦਾ ਪੈਕਟ ਆਉਂਦਾ ਕਿ ਅਗੇ ਸਾਹਮਣੇ 80 80 ਦਿੱਤੇ ਆ। ਮੈਂ ਕਿਹਾ ਦੋ ਤਿੰਨ ਬੰਦਿਆਂ ਨੂੰ ਫਰੀ ਮਿਲੇ ਆ ਕਿ ਫਰੀ ਆਉਂਦੇ ਆ? ਨਹੀਂ, ਮੈਂ ਕਿਹਾ ਚਲੋ ਤੁਸੀਂ ਤੁਹਾਡੇ 80 80 ਰੁਪਈਏ ਤੁਸੀਂ ਲੈਂਦੇ ਆ, ਤੇ ਮੈਂ ਕਿਹਾ ਤੇ ਮੈਨੂੰ 80 ਦਾ ਦੇ ਦੇ। ਅਖੇ ਹੁਣ ਤਾਂ ਵਿਕ ਗਏ। ਤੇ ਉਹ ਨਾ ਤਾਂ ਕਿਸੇ ਨੂੰ ਦਿੰਦੀ ਹੈ ਕੁਛ, ਕੁਛ ਨਹੀਂ ਦਿੰਦੀ ਫਿਰ ਹੈਂ।
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਰਾਸ਼ਨ ਆਉਂਦਾ ਉਹ ਵੇਚ ਦਿੰਦੇ ਆ?
ਵੇਚ ਦਿੰਦੇ ਰਾਸ਼ਨ ਇਹ, ਤਾਂ ਹੀ ਤਾਂ ਹੋਰ ਆਉਂਦੀ ਕਿਉਂ ਨਹੀਂ? ਕੈਮਰੇ ਲੱਗੇ, ਮਾਸਟਰ ਪੜਤਾਲਣਗੇ। ਇੱਥੋਂ ਘਰੇ ਲਿਆ ਨਹੀਂ ਸਕਦੀ, ਉੱਥੋਂ ਚੁੱਪ ਕਰਕੇ ਜਾਂਦੀ ਹੈ। ਜਿਹੜੇ ਜਵਾਕ ਲਿਆਉਣੇ ਆ, ਇਹਨਾਂ ਦਾ ਜ਼ਿੰਮੇਵਾਰੀ ਹੁੰਦੀ ਹੈ ਲਿਆਉਣ ਦੀ, ਤੇ ਆਪੇ ਛੱਡ ਕੇ ਆਉਣ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹਨੂੰ ਆਇਆ ਅਸੀਂ ਨੇੜੇ ਆਪਾਂ ਚੱਕ ਕੇ ਮੋਇਨਾ ਇੱਥੇ ਲੈ ਨਾ ਕਿਤੇ ਆਉਣੇ ਆ, ਨਹੀਂ ਆਉਣੇ ਆ। ਹੈਂ, ਆਹ ਕੰਮ ਹੈ ਇਹਨਾਂ ਦਾ ਜੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਨਿਰੰਜਨ ਸਿੰਘ ਹੈ ਜੀ, ਪਿੰਡ ਮੇਰਾ ਬਾਹੋ ਸਿਵੀਆਂ, ਜ਼ਿਲ੍ਹਾ ਬਠਿੰਡਾ।
ਕੀ ਮਸਲਾ ਕੀ ਹੋਇਆ ਅੱਜ ਇੱਥੇ ਇਕੱਠੇ ਹੋਏ?
ਮਸਲਾ ਜੀ, ਜਿਹੜੀ ਸਾਡੇ ਆਂਗਣਵਾੜੀ ਆ, ਜਦੋਂ ਖੁੱਲ੍ਹੀ ਸੀ ਉਦੋਂ ਇਹ ਆਂਗਣਵਾੜੀ ਦੇ ਕਮਰੇ ਸਕੂਲ 'ਚ ਤਿਆਰ ਨਹੀਂ ਸੀ। ਪੰਚਾਇਤ ਨੇ ਕਿਹਾ ਪੰਚਾਇਤ ਘਰ ਤੇ ਰਖਾ ਸੀ ਸਮਾਨ। ਹੁਣ ਨਵੀਂ ਪੰਚਾਇਤ ਨੇ ਸਾਰੇ ਰੰਗ ਰੁੰਗ ਕਰਕੇ, ਹਰ ਇੱਕ ਸਹੂਲਤ ਕਰਕੇ, ਲੈਟਰਿਨ, ਬਾਥਰੂਮ, ਪਾਣੀ, ਸਾਰੇ ਪੱਕੇ ਪ੍ਰਬੰਧ ਹੈ ਇੱਥੇ। ਸਾਰਾ ਰੋਗਨ ਕਰਾ ਕੇ, ਰੰਗ ਕਰਾ ਕੇ ਸਾਰਾ ਸਮਾਨ ਇੱਥੇ ਸੈੱਟ ਕਰਤਾ। ਉਹ ਆਂਗਣਵਾੜੀ ਵਾਲੇ ਇੱਥੇ ਆਉਣਾ ਨਹੀਂ ਚਾਹੁੰਦੇ। ਉਹ ਸਾਨੂੰ ਪੰਚਾਇਤ ਪਿੰਡ ਵਾਸਤੇ ਉਹਦੀ ਲੋੜ ਆ। ਅਸੀਂ ਉੱਥੇ ਇੱਕ ਜਿੰਮ ਵੀ ਲਵਾਉਣਾ ਚਾਹੁੰਦੇ ਹਾਂ ਬੱਚਿਆਂ ਵਾਸਤੇ। ਸਰਕਾਰ ਤੋਂ ਮੰਗ ਰਹੇ ਹਾਂ ਵੀ ਸਾਨੂੰ ਜਿੰਮ ਦਿਓ। ਇੱਕ ਅਸੀਂ ਲਾਇਬ੍ਰੇਰੀ ਖੁਲ੍ਹਾਉਣਾ ਚਾਹੁੰਦੇ ਹਾਂ, ਉਹਦੇ 'ਚ ਮੰਗਾਂ ਸਾਡੀਆਂ ਤਿੰਨ ਚਾਰ, ਉਹ ਸਾਰੇ ਕੰਮ ਅਸੀਂ ਪੰਚਾਇਤ ਤੋਂ ਕਰਵਾ ਰਹੇ ਹਾਂ। ਉਹ ਸਾਡੇ ਪਿੰਡ ਦੀ ਵਰਤੋਂ 'ਚ ਆਉਣ ਵਾਲੀ ਚੀਜ਼ ਆ। ਆਂਗਣਵਾੜੀ ਇੱਥੇ ਕਮਰੇ ਬਣੇ ਆ, ਸਾਰ ਇੱਕ ਸਹੂਲਤ ਆ, ਬਿਜਲੀ, ਪਾਣੀ, ਸਭ ਕੁਛ, ਲੈਟਰਿਨ, ਬਾਥਰੂਮ। ਇੱਥੇ ਆਉਣ ਤੇ ਆਪਦਾ ਕਲਾਸਾਂ ਬੱਚਿਆਂ ਨੂੰ ਸਾਹਮਣੇ ਆ, ਬੱਚੇ ਬੈਠੇ ਆ ਤੁਹਾਡੇ ਸਾਹਮਣੇ, ਇੱਥੇ ਕੋਈ ਵੀ ਨਹੀਂ। ਸਰਕਾਰ ਇਹਦੇ ਬਾਰੇ ਧਿਆਨ ਦੇ ਵੀ ਜੇ ਨਹੀਂ ਇਹਨੇ ਆਉਣਾ ਚਾਹੁੰਦੇ, ਦੋਨਾਂ ਨੂੰ ਪੁੱਛਿਆ ਜਾਵੇ ਪ੍ਰਬੰਧਕਾਂ ਨੂੰ, ਤਾਂ ਉਹ ਆਪਦਾ ਬਦਲੀ ਕਰਵਾ ਲੈਣ ਤੇ ਆਪਦਾ ਅਸੀਂ ਕਿਸੇ ਨੂੰ ਹੋਰ ਸਰਕਾਰ ਭੇਜ ਦੇ। ਧੰਨਵਾਦ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਆ?
ਬਾਹੋ ਸਿੰਘ ਜੀ।
ਕੀ ਨਾਮ?
ਮਨਜੀਤ ਕੌਰ।
ਕੀ ਮਸਲਾ ਕੀ ਇਕੱਠੇ ਹੋਏ ਅੱਜ ਇੱਥੇ ਤੁਸੀਂ?
ਮਸਲਾ ਇਸ ਤਰ੍ਹਾਂ ਜੀ ਵੀ ਆਂਗਣਵਾੜੀ ਸਕੂਲ 'ਚ ਹੈ ਤੇ ਪਹਿਲਾਂ ਇੱਥੇ ਵੀ ਊਂ ਹੀ ਰਹਿੰਦੇ ਸੀਗੇ ਉਸ 'ਚ ਹੁਣ ਉਹ ਕਹਿੰਦੇ ਵੀ ਅਸੀਂ ਉੱਥੇ ਜਾਣਾ ਨਹੀਂ ਚਾਹੁੰਦੇਗੇ। ਜਿਹੜੇ ਬੱਚਿਆਂ ਦਾ ਪਰਿਵਾਰ ਆ, ਉਹ ਮੂੰਹ ਤੇ ਗੱਲ ਕਰਨ ਤੇ ਕਰੇ ਗੱਲ ਆਂਗਣਵਾੜੀ ਵਾਲੀ। ਬਾਕੀ ਜਿਹੜੇ ਪਿੰਡ ਦੇ ਕਹਿੰਦੀ ਹੈ ਵੀ ਮੈਨੂੰ ਰੱਖਦੇ ਆ ਇੱਥੇ, ਉਹਨਾਂ ਨੂੰ ਵੀ ਬੁਲਾ ਲੇ। ਵੀ ਪਿੰਡ ਦੇ ਮੂੰਹ ਤੇ ਤਾਂ ਆਉਂਦੇ ਨੇਗੇ, ਮੂੰਹ ਤੇ ਆਊਗਾ ਕੋਈ ਫੇਰ ਹੀ ਹੁੰਦਾ ਨਾ। ਮੂੰਹ ਤੇ ਆਵੇ ਕੋਈ, ਮੂੰਹ ਤੇ ਆ ਕੇ ਗੱਲ ਕਰੇ ਵੀ ਅਸੀਂ ਆਏ ਇਸ ਨੂੰ ਸੁਨੀਤਾ ਨੂੰ ਇੱਥੇ ਰੱਖਣਾ ਚਾਹੁੰਦੇ ਆ, ਫੇਰ ਉਸ ਗੱਲ 'ਚ ਉੱਥੇ ਰਹਿ ਸਕਦੀ ਹੈ। ਠੀਕ ਹੈ ਕਿ ਨਹੀਂ ਗੱਲ? ਅੱਛਾ, ਹੁਣ ਪੰਚਾਇਤ ਤੇ ਇਕੱਲੀ ਤੇ ਨਹੀਂ, ਪਿੰਡ ਦੀ ਸਹਿਮਤੀ ਨਾਲ ਪੰਚਾਇਤ ਨਾਲ ਫੇਰ ਇੱਥੇ ਸਕੂਲ 'ਚ ਆਂਗਣਵਾੜੀ ਬਦਲੀ।
ਜਦੋਂ ਉੱਥੋਂ ਸਮਾਨ ਸ਼ਿਫਟ ਕੀਤਾ, ਕਿਸੇ ਦੀ ਮਨਜ਼ੂਰੀ ਲੈਤੀ ਅਧਿਕਾਰੀਆਂ ਦੀ?
ਮਨਜ਼ੂਰੀ ਜੀ ਪਿੰਡ ਦੀ ਵੀ ਸੀਗੀ, ਪੰਚਾਇਤ ਦੀ ਵੀ ਸੀ। ਠੀਕ ਹੈ ਨਾ ਜੀ? ਕੋਈ ਇਕੱਲੀ ਪੰਚਾਇਤ ਨੇ ਨਹੀਂ ਕੀਤਾ ਵੀ ਇਕੱਲੀ ਪੰਚਾਇਤ ਨੇ ਕੀਤਾ, ਕੋਈ ਗਲਤ ਗੱਲ ਨਹੀਂ ਹੋਈਗੀ।
ਜੇ ਉਹ ਇੱਥੇ ਨਹੀਂ ਆਉਣਾ ਚਾਹੁੰਦੇ ਫਿਰ ਕਿਸ ਤਰ੍ਹਾਂ ਦੀ ਕਾਰਵਾਈ?
ਉਹ ਦੇਖੋ ਜੀ, ਹੁਣ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਾਸ ਤੋਂ ਨਹੀਂ ਆਉਣੀ ਚਾਹ ਵੀ ਆਉਂਦੀ ਗੀ, ਉਹ ਤਾਂ ਉਸ ਨੂੰ ਪਤਾ ਹੈ। ਹੁਣ ਆਪਾਂ ਤਾਂ ਹੁਣ ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੇ, ਅੱਜ ਉਹਨਾਂ ਨੂੰ ਬੁਲਾਇਆ, ਉਹ ਕਹਿੰਦੇ ਬੱਚੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਉਹ ਨਾਲ ਸ਼ਾਮਲ ਹੈ।
ਫਿਰ ਬੱਚੇ ਵੀ ਖੱਜਲ ਖੁਆਰ ਹੁੰਦੇ ਹੋਣਗੇ।
ਬੱਚੇ ਤਾਂ ਹੁੰਦੇ ਹੀ, ਜਦੋਂ ਹੁਣ ਉਧਰ ਜਾਂਦੇ ਨਹੀਂ ਗੇ, ਉਹ ਆਉਂਦੇ ਨਹੀਂ ਗੇ। ਬੱਚੇ ਤਾਂ ਹੁੰਦੇ ਹੀ ਆ।
ਜੇ ਉਹ ਨਹੀਂ ਇੱਥੇ ਆਉਣਾ ਚਾਹੁੰਦੀ ਤਾਂ ਫਿਰ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਕਾਰਵਾਈ ਆਪਾਂ ਤਾਂ ਇਸ ਤਰ੍ਹਾਂ ਹੀ ਕਹਿੰਦੇ ਜੀ ਵੀ ਆਪਦੀ ਸਹਿਮਤੀ ਨਾਲ ਇੱਥੇ ਆਵੇ। ਠੀਕ ਹੈ ਨਾ ਜੀ? ਬਾਕੀ ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਐ, ਉੱਥੇ ਸਕੂਲ 'ਚ ਛੱਡ ਕੇ ਆਉਂਦੇ ਐ, ਉਹਨਾਂ ਨੂੰ ਜੇ ਤਾਂ ਉਹਦੇ ਸਹਿਮਤ ਹੁੰਦੇ ਐ ਠੀਕ ਹੈ, ਜੇ ਪੰਚਾਇਤ ਦੇ ਸਹਿਮਤ ਹੈ ਤੇ ਫਿਰ ਬੱਚੇ ਤਾਂ ਇੱਥੇ ਹੀ ਆਉਣਗੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਕਿਉਂ ਇਕੱਠੇ ਹੋ ਅੱਜ, ਕੀ ਮਸਲਾ ਕੀ ਆ?
ਚਰਨਜੀਤ ਕੌਰ ਜੀ ਨਾਮ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਬਾਹੋ ਸਿਵੀਆਂ।
ਕੀ ਮਸਲਾ ਕੀ ਹੋਇਆ ਇਕੱਠੇ ਹੋਏ ਇੱਥੇ?
ਮਸਲਾ ਜੀ ਆਪਣੇ ਵੀ ਆਂਗਣਵਾੜੀ ਬਾਰੇ, ਵੀ ਆਂਗਣਵਾੜੀ ਆਪਾਂ ਸਕੂਲ ਦੇ ਵਿੱਚ ਸ਼ਿਫਟ ਕਰਦੇ ਆ, ਇਹ ਆਉਣ ਨੂੰ ਚਾਹੁੰਦੇ ਨਹੀਂ ਇੱਥੇ।
ਕੌਣ ਨਹੀਂ ਆਉਣਾ ਚਾਹੁੰਦੇ?
ਆਂਗਣਵਾੜੀ ਵਾਲੇ ਜੀ।
ਕਿਉਂ, ਕੀ ਕਹਿ ਦਿੰਦੇ, ਕੀ ਕਹਿ ਕੇ ਦਿੰਦੇ ਆ?
ਇਹ ਜੀ ਕਹਿੰਦੇ ਵੀ ਅਸੀਂ ਇੱਥੇ ਹੀ ਰਹਿਣਾ ਜੀ।
ਕਿੱਥੇ ਰਹਿਣਾ ਉਹਨਾਂ ਨੇ?
ਪੰਚਾਇਤ ਘਰ 'ਚ।
ਕਿਉਂ, ਇੱਥੇ ਕੀ ਕਾਰਨ ਮੰਨਦੇ ਵੀ ਇੱਥੇ ਕਿਉਂ ਨਹੀਂ ਆਉਣਾ ਚਾਹੁੰਦੇ?
ਕੀ ਪਤਾ ਜੀ ਸਾਨੂੰ ਕੀ ਕਾਰਨ ਆ ਇਹਨਾਂ ਦਾ, ਕੋਈ ਕਾਰਨ ਤਾਂ ਹੋਊਗਾ ਜੀ, ਤਾਂਹੀਓ ਨਹੀਂ ਆ ਰਹੇ, ਕੋਈ ਡਰ ਹੋਊ ਇਹਨਾਂ ਨੂੰ। ਹਾਂ,
ਕਿੰਨੇ ਕੁ ਬੱਚੇ ਹੈਗੇ ਜਿਹੜੇ ਆਂਗਣਵਾੜੀ ਦੇ ਵਿੱਚ ਆਉਂਦੇ ਆ?
ਬੱਚੇ ਹੈਗੇ ਜੀ 4-5 ਕੁ।
ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈਗੇ ਆ, ਉਹ ਬੱਚਿਆਂ ਨੂੰ ਇੱਥੇ ਭੇਜਣਾ ਚਾਹੁੰਦੇ ਆ ਕਿ ਨਹੀਂ ਚਾਹੁੰਦੇ?
ਹਾਂਜੀ, ਉਹ ਭੇਜਣਾ ਚਾਹੁੰਦੇ ਆ।
ਤੇ ਉਹਦਾ ਕੀ ਕਾਰਨ ਫਿਰ ਕਿਉਂ ਨਹੀਂ ਆਉਣ ਤੇ ਆਉਣ ਬੱਚੇ ਨੂੰ ਲੈ ਕੇ ਆਉਣ ਚਾਹੁੰਦੇ?
ਕੀ ਪਤਾ ਜੀ ਉਹਨਾਂ ਦਾ ਕੀ ਕਾਰਨ ਆ, ਅੱਜ ਤੋਂ ਅਸੀਂ 3 ਮਹੀਨਿਆਂ ਦੇ ਪਹਿਲਾਂ ਕਹਿੰਦੇ ਆ, ਉਹ ਪੰਚਾਇਤ ਆਖੇ ਵੀ ਨਹੀਂ ਆਈ।
ਅੱਛਾ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਫਿਰ ਤੁਸੀਂ?
ਹਾਂਜੀ, ਅਸੀਂ ਜੇ ਇਹੀ ਮੰਗ ਕਰਦੇ ਆ ਵੀ ਜੇ ਤਾਂ ਆਉਣਗੇ ਤਾਂ ਠੀਕ ਆ ਜੀ, ਨਹੀਂ ਆਪਾਂ ਇਹਨਾਂ ਦੀ ਬਦਲੀ ਕਰ ਦਿਆਂਗੇ।
ਜੀ।
ਬੇਨਤੀ ਹੈ, ਪਤਾ ਕੀ, ਹਰੇਕ ਵਿਅਕਤੀ ਦਾ ਕਿਸੇ ਮੁੱਦੇ ਪ੍ਰਤੀ ਵੱਖ-ਵੱਖ ਨਜ਼ਰੀਆ ਹੁੰਦਾ ਵੀ ਅਸੀਂ ਕਿਸ ਅੱਖ ਦੇ ਨਾਲ ਉਸ ਮੁੱਦੇ ਨੂੰ ਦੇਖਦੇ ਹਾਂ। ਜਿਹੜਾ ਉਸ ਪਿੰਡ ਦਾ ਮਸਲਾ, ਮੈਂ ਵੀ ਉੱਥੇ ਜਾ ਕੇ ਆਇਆ, ਉਸ ਬਿਲਡਿੰਗ ਦਾ ਉਦਘਾਟਨ ਕੀਤਾ ਸੀਗਾ, ਵੀਡੀਓ ਸਾਹਿਬ ਸਾਡੇ ਨਾਲ ਸੀਗੇ, ਔਰ ਉਹ ਜਿਹੜੀ ਬਿਲਡਿੰਗ ਆ ਸਕੂਲ ਦੇ ਵਿੱਚ ਬਣੀ ਹੋਈ ਹੈ। ਔਰ ਪਹਿਲੀ ਗੱਲ ਤਾਂ ਜੇ ਕਿਸੇ ਨੂੰ ਕੋਈ ਇਤਰਾਜ਼ ਸੀ ਤਾਂ ਜਦੋਂ ਬਿਲਡਿੰਗ ਬਣਨ ਲੱਗੀ ਸੀ ਉਦੋਂ ਹੀ ਆਪਾਂ ਰੋਕ ਦਿੰਦੇ। ਬਿਲਡਿੰਗ ਬਣ ਗਈ, ਸਰਕਾਰ ਦਾ ਪੈਸਾ ਲੱਗ ਗਿਆ, ਜਿਹੜਾ ਹੈਗਾ ਦੋਨੇ ਵਿਭਾਗਾਂ ਦੇ ਆਫੀਸਰ ਸਾਹਿਬਾਨ ਉਹਨਾਂ ਨੇ ਸਮੇਂ-ਸਮੇਂ ਤੇ ਵਿਜ਼ਿਟ ਕੀਤਾ ਹੈ। ਤੇ ਹੁਣ ਜੇ ਆਪਾਂ ਮੁੱਦਾ ਉਠਾਉਂਦੇ ਆ ਤਾਂ ਫਿਰ ਮੈਨੂੰ ਲੱਗਦਾ ਵੀ ਉਹ ਮੁੱਦੇ ਦੀ ਕੋਈ ਬਹੁਤ ਹੀ ਵੱਡੀ ਅਹਿਮੀਅਤ ਰਹਿ ਨਹੀਂ ਜਾਂਦੀ। ਮੈਂ ਤਾਂ ਬੇਨਤੀ ਕਰੂੰਗਾ, ਕੋਈ ਗੱਲ ਨਹੀਂ ਵੀ ਜੇ ਹੁਣ ਸਾਡੀ ਪੰਚਾਇਤ ਹੈ, ਪੰਚਾਇਤ ਨੇ ਪੰਚਾਇਤ ਘਰ ਦੇ ਵਿੱਚ ਬੈਠ ਕੇ ਲੋਕਾਂ ਦੇ ਫੈਸਲੇ ਕਰਨੇ ਹੁੰਦੇ। ਜੇ ਪੰਚਾਇਤ ਦਾ ਕੋਈ ਆਫਿਸ ਨਾ ਹੋਊਗਾ, ਪੰਚਾਇਤ ਘਰ ਨਾ ਹੋਊਗਾ, ਤਾਂ ਲੋਕ ਇਹੀ ਕਹਿੰਦਾ ਵੀ ਪੰਚਾਇਤ ਘਰ ਤਾਂ ਤੁਹਾਡਾ ਭਾਈ ਪੰਚਾਇਤ ਘਰ ਤਾਂ ਹੈ ਨਹੀਂ ਤੁਹਾਡਾ। ਸੋ ਸਰਪੰਚ ਦਾ ਵੀ ਇੱਕ ਆਫਿਸ ਹੁੰਦਾ ਨਾ। ਹੁਣ ਜੇ ਮੰਨ ਲਓ ਉਹਨਾਂ ਨੇ ਸਰਪੰਚ ਸਾਹਿਬ ਦਾ, ਸਰਪੰਚ ਪੰਚਾਇਤ ਨਹੀਂ ਸਹਿਮਤ, ਤਾਂ ਫਿਰ ਪੰਚਾਇਤ ਦੀ ਸਹਿਮਤੀ ਜ਼ਰੂਰੀ ਹੈ, ਕਿਉਂਕਿ ਪੰਚਾਇਤ ਸਰਪੰਚ ਚੁਣਿਆ ਹੋਇਆ ਨੁਮਾਇੰਦਾ ਤੇ ਜਾਂ ਤਾਂ ਸਰਪੰਚ ਸਾਹਿਬ ਉਸ ਤੇ ਫੈਸਲਾ ਕਰਨ। ਹੁਣ ਜਦੋਂ ਸਰਕਾਰੀ ਗ੍ਰਾਂਟ ਉੱਤੇ ਖਰਚ ਹੋਊਗੀ ਤਾਂ ਫਿਰ ਉਹਨੂੰ ਕਿਵੇਂ ਆਪਾਂ ਟਾਲ ਸਕਦੇ ਹਾਂ ਵੀ ਉੱਥੋਂ ਸ਼ਿਫਟ ਨਾ ਕੀਤਾ ਜਾਵੇ। ਮੈਂ ਪਿੰਡ ਦੇ ਕੋਈ ਜ਼ਿੰਮੇਵਾਰ ਮੇਰੇ ਕੋਲ ਲੋਕ ਆਏ ਸੀ, ਮੈਂ ਪੁੱਛਿਆ ਵੀ ਸੀ, ਮੈਂ ਕਿਹਾ ਯਾਰ ਤੁਸੀਂ ਬੈਠ ਕੇ ਕੋਈ ਗੱਲਬਾਤ ਕਰ ਲਓ, ਵੀ ਉਹ ਕਹਿੰਦੇ ਵੀ ਸਾਰਾ ਜਿਹੜਾ ਫਾਸਲਾ ਸਿਰਫ 200 ਮੀਟਰ ਦਾ ਹੈ। ਸੋ 200 ਮੀਟਰ ਮੈਂ ਕਹਿੰਦਾ ਕੋਈ ਬਹੁਤ ਹੀ ਜ਼ਿਆਦਾ ਦੂਰੀ ਨਹੀਂ ਹੁੰਦੀ। ਭੈਣ ਜੀਆਂ ਨੂੰ ਤਾਂ ਮੈਂ ਬੇਨਤੀ ਕਰੂੰਗਾ ਬੈਠ ਕੇ ਆਪਸੀ ਸਹਿਮਤੀ ਦੇ ਨਾਲ ਜੋ ਵਧੀਆ ਫੈਸਲਾ ਉਹਨਾਂ ਨੂੰ ਕਰ ਲੈਣਾ ਚਾਹੀਦਾ।
ਉਹ ਕਹਿੰਦੇ ਜਿਹੜਾ ਇਹ ਆਂਗਣਵਾੜੀ ਦਾ ਸਮਾਨ ਸੀ, ਉਹ ਵੀ ਮੰਡੀ ਪਰ ਚੱਕ ਕੇ ਉੱਥੇ ਸੁੱਟਿਆ ਗਿਆ।
ਨਹੀਂ, ਜੇ ਇਸ ਤਰ੍ਹਾਂ ਦੀ ਗੱਲ ਹੋਈ ਗਲਤ ਗੱਲ ਹੈ। ਮੈਂ ਤਾਂ ਕਹਿੰਦਾ ਵੀ ਚੱਕ ਕੇ ਸਿੱਟਣਾ, ਕਿਸੇ ਨੂੰ ਧੱਕੇ ਨਾਲ ਕੱਢਣਾ, ਇਹ ਤਾਂ ਵੈਸੇ ਹੀ ਗਲਤ ਗੱਲ ਹੈ। ਜੇ ਸਰਪੰਚ ਸਾਹਿਬ ਦੇ ਨਾਲ ਤਾਲਮੇਲ ਕਰਦੇ, ਗੱਲਬਾਤ ਕਰਦੇ, ਮੈਨੂੰ ਵੀ ਉਹ ਦੋ ਵਾਰੀ ਮਿਲੇ ਨੇ। ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਸੀ, ਮੈਂ ਡੀਸੀ ਸਾਹਿਬ ਨੂੰ ਮਿਲਾਤਾ ਸੀ, ਪਰ ਡੀਸੀ ਸਾਹਿਬ ਨੇ ਜਦੋਂ ਪਤਾ ਕੀਤਾ ਉਹ ਕਹਿੰਦੇ ਵੀ ਸਰਕਾਰੀ ਗ੍ਰਾਂਟ ਖਰਚ ਹੋ ਚੁੱਕੀ ਹੈ, ਸਾਰਾ ਕੁਝ ਕਾਗਜ਼ੀ ਕਾਰ ਮੁਕੰਮਲ ਹੋਈ ਹੈ, ਕਿਉਂਕਿ ਜੇ ਉੱਥੇ ਆਂਗਣਵਾੜੀ ਗਈ ਹੈ ਤਾਂ ਉਹਦਾ ਬਕਾਇਦਾ ਮਤਾ ਪਾਸ ਹੋਇਆ, ਪੰਚਾਇਤ ਵਿਭਾਗ ਤੇ ਸੀਡੀ ਵਿਭਾਗ ਸਹਿਮਤ ਹੋਏ ਹੈ, ਨਕਸ਼ਾ ਬਣ ਕੇ ਸਾਰਾ ਕੁਝ ਲੀਗਲੀ ਤੌਰ ਤੇ ਪ੍ਰੋਸੈਸ ਪੂਰਾ ਹੋਇਆ। ਜੇ ਕਿਸੇ ਨੂੰ ਉਸ ਆਂਗਣਵਾੜੀ ਤੇ ਕੋਈ ਇਤਰਾਜ਼ ਸੀ ਤਾਂ ਉਹ ਇਤਰਾਜ਼ ਜਦੋਂ ਉਹ ਬਿਲਡਿੰਗ ਉੱਥੇ ਬਣ ਰਹੀ ਸੀ ਜਾਂ ਉਸ ਦਾ ਮਤਾ ਗਿਆ ਸੀ ਉਦੋਂ ਇਤਰਾਜ਼ ਕਰਨਾ ਬਣਦਾ ਸੀ। ਹੁਣ ਜਦੋਂ ਬਣ ਗਈ, ਪੈਸਾ ਖਰਚ ਹੋ ਗਿਆ, ਹੁਣ ਤਾਂ ਸੱਪ ਦੀ ਲੀਹ ਕੁੱਟਣ ਵਾਲੀ ਗੱਲਬਾਤ।
ਕੀ ਕਾਰਨ ਮੰਨਦੇ ਹੋ ਵੀ ਪਿੰਡ ਦੇ ਲੋਕ, ਜਿਵੇਂ ਸਟੂਡੀਓ 'ਚ ਵੀ ਦੇਖਿਆ, ਉਹਨਾਂ ਨੇ ਕਿਹਾ ਵੀ ਬੱਚੇ ਜਾਣ ਨੂੰ ਤਿਆਰ ਆ, ਪਰ ਜਿਹੜੇ ਆਂਗਣਵਾੜੀ ਦੀਆਂ ਟੀਚਰਸ ਨੇ, ਆਪਾਂ ਮੈਡਮਾਂ ਕਹਿ ਲਈਏ, ਉਹ ਕਿਉਂ ਨਾਰਾਜ਼?
ਬੱਚੇ ਕੱਲ ਬੈਠੇ ਵੀ ਸੀਗੇ ਜੀ ਉੱਥੇ।
ਫਿਰ ਉਹ ਨਿੱਜੀ ਗੱਲਬਾਤ ਆ ਗਈ ਨੇ। ਮਤਲਬ ਡਿਊਟੀ ਮੰਨ ਲਓ ਕੋਈ ਟੀਚਰ ਹੈ, ਉਹਨੂੰ ਆਪਦੇ ਸਕੂਲ ਜਾਣਾ ਹੀ ਪੈਣਾ ਜੀ। ਕੋਈ ਡਾਕਟਰ ਹੈ, ਉਹਨੂੰ ਜਿੱਥੇ ਡਿਊਟੀ ਜਾਣਾ ਹੀ ਪੈਣਾ, ਠੀਕ ਹੈ। ਜੇ ਮੈਂ ਕਹਿੰਦਾ ਵੀ ਜਿਹੜਾ ਸਕੂਲ ਆ, ਮੇਰੇ ਬੱਚੇ ਮੇਰੇ ਘਰੇ ਚੱਲ ਕੇ ਆ ਜਾਣ, ਇਹ ਤਾਂ ਹੈ ਨਹੀਂ ਨਾ। ਜੇ ਮੰਨ ਲਓ ਆਪਾਂ ਕੋਈ ਮਤਲਬ ਆਪਾਂ ਡਿਊਟੀ ਕਰਦੇ ਆ ਤਾਂ ਸਾਨੂੰ ਉਸ ਡਿਊਟੀ ਨੂੰ ਨਿਭਾਉਣ ਦੇ ਲਈ ਜਾਣਾ ਵੀ ਪੈ ਸਕਦਾ ਹੈ, ਠੀਕ ਹੈ। ਸਾਨੂੰ ਉਸ ਸੰਸਥਾ ਭਾਵੇਂ ਸਾਈਕਲ ਤੇ ਜਾ ਕੇ, ਸਕੂਟਰ, ਬਹੁਤ ਸਾਰੇ ਮੁਲਾਜ਼ਮ ਇਹੋ ਜਿਹੇ ਆ, ਬਠਿੰਡੇ ਦੇ ਮੁਲਾਜ਼ਮ ਇਸ ਤਰ੍ਹਾਂ ਇਹੋ ਜਿਹੇ ਜਿਹੜੇ ਪਠਾਨਕੋਟ ਨੌਕਰੀ ਕਰਦੇ ਆ, ਬਠਿੰਡੇ ਦੇ ਮੁਲਾਜ਼ਮ ਤਰਨਤਾਰਨ ਨੌਕਰੀ ਕਰਦੇ ਆ, ਤੇ ਫਿਰ ਭਾਈ ਉਹ ਕਹਿਣਗੇ ਵੀ ਅਸੀਂ ਜਾਂਦੇ ਨਹੀਂ। ਫਿਰ ਇਹਦਾ ਜੋ ਸਰਕਾਰੀ ਨੌਕਰੀ ਆ ਸਾਡੀ, ਸਰਕਾਰ ਨੇ ਸਾਨੂੰ ਪੈਸੇ ਦੇਣੇ ਆ ਤੇ ਫਿਰ ਤਨਖਾਹ ਦੇਣੀ ਆ, ਫਿਰ ਸਾਨੂੰ ਥੋੜ੍ਹੀ ਬਹੁਤੀ ਹਿੰਮਤ ਉੱਦਮ ਤਾਂ ਕਰਨਾ ਹੀ ਪੈਣਾ।
ਇੱਕ ਜਾਂਚ ਕੀਤੀ ਜਾਊਗੀ, ਜਿਵੇਂ ਪਿੰਡਾਂ ਵਾਲਿਆਂ ਨੇ ਆਰੋਪ ਲਾਏ ਵੀ ਜਿਹੜਾ ਸਮਾਨ ਵਾਪਸ ਉਹਦੇ 'ਚ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਵੀ ਉਹ ਸਹੀ ਤਰੀਕੇ ਨਾਲ ਬੱਚਿਆਂ ਨੂੰ ਦਿੱਤਾ ਨਹੀਂ ਜਾਂਦਾ। ਲੱਗਦਾ ਉਹਦੇ ਵੀ ਜਾਂਚ ਕਰਨ ਦੀ ਲੋੜ ਆ?
ਨਹੀਂ, ਇਸ ਤਰ੍ਹਾਂ ਦੇ ਮਾਮਲੇ 'ਚ ਕੋਈ ਵੀ ਸਰਕਾਰ ਆ ਬਹੁਤ ਗੰਭੀਰ ਹੁੰਦੀ ਹੈ। ਮਿਡ ਡੇ ਮੀਲ ਦਾ ਮਸਲਾ ਸਰਕਾਰ ਗੰਭੀਰ ਹੈ। ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਸਰਕਾਰੀ ਤੌਰ ਤੇ ਰਾਸ਼ਨ ਆਉਂਦਾ ਹੈ, ਉਸ ਪ੍ਰਤੀ ਸਰਕਾਰ ਗੰਭੀਰ ਹੈ ਤੇ ਜੇਕਰ ਕੋਈ ਇਸੇ ਦੀ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ, ਜੇ ਸਾਡੇ ਧਿਆਨ ਚ ਆਊਗੀ ਤਾਂ ਅਸੀਂ ਉਸ ਨੂੰ ਗੰਭੀਰਤਾ ਨਾਲ ਲਵਾਂਗੇ।
ਉਸ ਤੇ ਨੀਂਹ ਪੱਥਰ ਵੀ ਰੱਖਿਆ ਹੈਗਾ ਜੀ, ਕਹਿੰਦੇ ਉਹਨਾਂ ਨੇ ਆਂਗਣਵਾੜੀ ਨਾਲ ਦੱਸਿਆ, ਕਹਿੰਦੇ ਇੱਥੇ ਵਾਸ਼ਰੂਮ ਵਗੈਰਾ ਵੀ ਨਹੀਂ ਹੈਗੇ।
ਜੇ ਵਾਸ਼ਰੂਮ ਕਰਾ ਦਿੰਦੇ ਹਾਂ, ਜੇ ਹੈ ਨਹੀਂ ਵਾਸ਼ਰੂਮ ਤਾਂ ਵਾਸ਼ਰੂਮ ਦਾ ਪ੍ਰਬੰਧ ਕਰਾ ਦਾਂਗੇ, ਕੋਈ ਗੱਲ ਨਹੀਂ, ਕਿਉਂਕਿ ਜੇ ਸਾਡੇ ਉੱਥੇ ਮੁਲਾਜ਼ਮ ਸਾਹਿਬਾਨ ਨੇ, ਬੱਚੇ ਨੇ, ਉਹਨਾਂ ਵਾਸਤੇ ਮੁੱਢਲੀਆਂ ਸਹੂਲਤਾਂ ਦੇਣੀਆਂ ਜਿਹੜਾ ਸਾਡੀ ਡਿਊਟੀ ਹੈ। ਜੇ ਵਾਸ਼ਰੂਮ ਵਗੈਰਾ ਦੀ ਪ੍ਰੋਬਲਮ ਹੈਗੀ ਹੈ, ਮੇਰੇ ਧਿਆਨ 'ਚ ਲੈ ਦੇਣਾ ਤੇ ਮੈਂ ਡੀ ਸਾਹਿਬ ਨੂੰ ਕਹਿ ਕੇ ਜਾਂ ਬੀਡੀਓ ਸਾਹਿਬ ਨੂੰ ਕਹਿ ਕੇ ਵਾਸ਼ਰੂਮ ਉੱਥੇ ਬਣਵਾ ਦਾਂਗਾ।
ਜਿਹੜੀ ਪੰਚਾਇਤ ਕਹਿੰਦੇ, ਉਹ ਕਹਿੰਦੇ ਵੀ ਡੀਡੀਪੀਓ ਦੀ ਹਜ਼ੂਰੀ 'ਚ ਜਿਹੜਾ ਇਹ ਸਮਾਨ ਚੱਕ ਕੇ ਉੱਤੇ ਰੱਖਿਆ ਗਿਆ ਹੈ ਤੇ ਇਹ ਕਹਿੰਦੇ ਵੀ ਸਾਡਾ ਮੰਡੀਰ ਨੇ ਚੱਕ ਕੇ ਸੁੱਟਿਆ।
ਨਹੀਂ, ਫਿਰ ਇਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ ਗੀ, ਸਮਾਨ ਚੱਕਣ ਬਾਰੇ ਮੈਨੂੰ ਨਹੀਂ ਪਤਾ। ਮੈਂ ਤੁਹਾਨੂੰ ਸਪਸ਼ਟ ਦੱਸ, ਸਮਾਨ ਚੱਕਣ ਬਾਰੇ ਨਹੀਂ ਪਤਾ, ਪਰ ਉਸ ਜਿਹੜਾ ਬਿਲਡਿੰਗ ਹੈ ਉਹਦੇ ਵਿਵਾਦ ਬਾਰੇ ਜ਼ਰੂਰ ਪਤਾ, ਕਿਉਂਕਿ ਜਿਹੜੇ ਆਂਗਣਵਾੜੀ ਵਰਕਰਸ ਹੈਗੇ ਉਹ ਉੱਥੇ ਜਾਣਾ ਨਹੀਂ ਚਾਹੁੰਦੇ ਤੇ ਉਹ ਚਾਹੁੰਦੇ ਆ ਵੀ ਜਿਹੜੇ ਪੰਚਾਇਤ ਘਰ ਦੇ ਵਿੱਚ ਪਹਿਲਾਂ ਸਾਡਾ ਆਂਗਣਵਾੜੀ ਸੈਂਟਰ ਚੱਲਦਾ ਸੀ ਉੱਥੇ ਰੱਖਿਆ ਜਾਵੇ। ਪੰਚਾਇਤ ਚਾਹੁੰਦੀ ਆ ਵੀ ਜਦੋਂ ਬਿਲਡਿੰਗ ਬਣ ਗਈ ਫਿਰ ਸਾਡਾ ਪੰਚਾਇਤ ਘਰ ਖਾਲੀ ਕੀਤਾ ਜਾਵੇ ਤੇ ਇਹ ਉੱਥੇ ਆਪਦਾ ਜਿਹੜਾ ਬੱਚਿਆਂ ਨੂੰ ਫੀਡ ਵਗੈਰਾ ਦੇਣੀ ਆ ਜਾਂ ਰਿਕਾਰਡ ਮੇਨਟੇਨ ਕਰਨਾ ਹੈ, ਸਾਡੀਆਂ ਭੈਣਾਂ ਦਾ ਜਿਹੜੇ ਜਿਹੜੇ ਗਰਭਵਤੀ ਹੁੰਦੀਆਂ, ਉਹ ਕਹਿੰਦੇ ਵੀ ਉਹ ਆਂਗਣਵਾੜੀ ਵਰਕ ਜਿਹੜਾ ਸੈਂਟਰ ਉੱਥੋਂ ਚੱਲਣਾ ਚਾਹੀਦਾ, ਸਕੂਲ ਦੇ ਵਿੱਚ ਜਿਹੜੀ ਬਿਲਡਿੰਗ ਬਣੀ ਆ। ਆਹੀ ਵੱਡਾ ਮਸਲਾ ਜਿਹੜਾ ਦੋਨਾਂ ਧਿਰਾਂ ਦੇ ਵਿੱਚ ਬਣਿਆ ਵਾ। ਮੈਂ ਬੇਨਤੀ ਕਰਦਾ ਦੋਨਾਂ ਧਿਰਾਂ ਨੂੰ ਕਿ ਸਾਡੀ ਆਂਗਣਵਾੜੀ ਵਰਕਰ ਉਹ ਵੀ ਸਤਿਕਾਰਯੋਗ ਹੈ, ਸਾਡੀ ਚੁਣੀ ਹੋਈ ਪੰਚਾਇਤ ਉਹ ਵੀ ਸਤਿਕਾਰਯੋਗ ਹੈ। ਕਿਰਪਾ ਕਰਕੇ ਘਰੇ ਬੈਠ ਕੇ, ਗੁਰਦੁਆਰਾ, ਮੰਦਰ, ਮਸਜਿਦ ਸਾਂਝੇ ਥਾਂ ਬੈਠ ਕੇ ਚਾਰ ਬੰਦਿਆਂ 'ਚ ਬਹਿ ਕੇ ਖੁੱਲ੍ਹੀ ਸੋਚ ਨਾਲ ਮਸਲਾ ਹੱਲ ਹੋ ਸਕਦਾ। ਕਿਉਂ ਐਵੇਂ ਆਪਾਂ ਆਪਦਾ ਟਾਈਮ ਖਰਾਬ ਕਰਦੇ ਆ, ਐਨਰਜੀ ਵੇਸਟ ਕਰਦੇ ਆ? ਐਡਾ ਮਸਲਾ ਹੈ ਨਹੀਂ ਜਿੱਡਾ ਮਸਲਾ ਬਣਦਾ ਜਾ ਰਿਹਾ।